ਪੰਥਕ ਸਿਆਸਤ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਨਵਾਂ ਮੋੜ ਆਉਂਦਾ। ਕੱਲ ਜਥੇਦਾਰ ਅਕਾਲ ਤਖਤ ਦੇ ਬੜੀਆਂ ਸਪਸ਼ਟ ਕੋਈ ਸਟੀਕ ਗੱਲਾਂ ਕਹਿ ਕੇ ਬਿਲਕੁਲ ਪਾਸਾ ਪਲਟਤਾ ਜਿਵੇਂ। ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਅਫੀਸ਼ੀਅਲ ਬਿਆਨ ਨਹੀਂ ਆਇਆ ਉਹਦੇ ਸਾਹਮਣੇ ਕਿਸੇ ਵੀ ਰੂਪ ਦੇ ਵਿੱਚ, ਔਰ ਇਹ ਕਿੱਧਰ ਜਾ ਰਹੀ ਹੈ ਕਹਾਣੀ, ਇਹਦੇ ਤੇ ਗੱਲ ਕਰਾਂਗੇ। ਦੂਸਰੀ ਗੱਲ, ਸੰਯੁਕਤ ਕਿਸਾਨ ਮੋਰਚਾ ਦੇ ਜਿਹੜੇ ਆਗੂਆਂ ਨੇ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੈ। ਭਗਵੰਤ ਮਾਨ ਉਹਨਾਂ ਦੀ ਵੀ ਜਾਗ ਖੁੱਲੀ ਹੈ ਕਈ ਦਿਨਾਂ ਬਾਅਦ, ਤੇ ਸੰਯੁਕਤ ਕਿਸਾਨ ਮੋਰਚਾ ਦੇ ਆਗੂਆਂ ਨੂੰ ਕੱਲ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਲਈ ਬੁਲਾਇਆ ਗਿਆ ਪੰਜਾਬ ਸਰਕਾਰ ਵੱਲੋਂ, ਔਰ ਉਸ ਦੇ ਵਿੱਚ ਕੀ ਹੋਣਾ ਹੈ, ਕਿਹੜੀਆਂ ਮੰਗਾਂ ਨੇ, ਕਿਹੋ ਜਿਹੀਆਂ ਗੱਲਾਂ ਤੇ ਸੰਭਾਵਨਾ ਹੈ, ਇਹਦੇ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜੀ ਪੰਥਕ ਸਿਆਸਤ ਦੇ ਮਾਮਲੇ ਦੇ ਵਿੱਚ ਇੱਕ ਅੱਜ ਬੜੇ ਦੇਰ ਤੋਂ ਚਰਚਾ ਚੱਲਦੀ ਰਹੀ ਦਿਨ ਭਰ ਕਿ ਸ਼ਾਇਦ ਉਹ ਪੰਜ ਮੈਂਬਰੀ ਕਮੇਟੀ ਮਿਲਣ ਜਾ ਰਹੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਵਾਸਤੇ, ਜਿਹੜੀ ਐਕਚੁਅਲੀ 7 ਮੈਂਬਰੀ ਸੀ, ਅਕਾਲੀ ਦਲ ਦੀ ਮੈਂਬਰਸ਼ਿਪ ਕੱਟਣ ਲਈ ਸੁਪਰਵਾਈਜ਼ ਕਰਨਾ ਸੀ ਜਿਨ੍ਹਾਂ ਨੇ, ਜਿਹਦੇ ਚੋਂ 5 ਮੈਂਬਰ ਰਹਿ ਗਏ। ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਚੁੱਕੇ ਨੇ, ਪ੍ਰਵਾਨ ਨਹੀਂ ਕੀਤਾ, ਸਸਪੈਂਡਡ ਮੋਡ 'ਚ ਹੈ, ਤੇ ਉਹ 7 ਮੈਂਬਰੀ ਕਮੇਟੀ ਤੋਂ ਵੀ ਅਕਾਲ ਤਖਤ ਕੋਲ ਲਿਖ ਕੇ ਦੇ ਚੁੱਕੇ ਨੇ, ਕਿਨਾਰਾ ਕਰ ਚੁੱਕੇ ਨੇ। ਇਸੇ ਢੰਗ ਨਾਲ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜਿਹੜਿਆਂ ਨੇ ਪਟਿਆਲੇ ਦੇ ਵਿੱਚ ਹੀ ਬੈਠ ਕੇ ਆਪਣੇ ਘਰ ਮੀਡੀਆ ਦੇ ਸਾਹਮਣੇ ਫੈਸਲਾ ਕਰ ਲਿਆ ਕਿ ਮੈਂ ਕਮੇਟੀ ਦਾ ਹਿੱਸਾ ਨਹੀਂ ਹਾਂ, ਪਰ ਜਥੇਦਾਰ ਨੇ ਕਿਹਾ ਕਿ ਸਾਡੇ ਕੋਲ ਅਜੇ ਤੱਕ ਅਸਤੀਫਾ ਕੋਈ ਉਹਦਾ ਪਹੁੰਚਿਆ ਨਹੀਂ। ਪਰ ਜਥੇਦਾਰ ਸਾਹਿਬ ਨੇ ਇਹ ਜ਼ਰੂਰ ਕਹਿਤਾ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹਨਾਂ ਦੇ ਵਿੱਚੋਂ ਹੀ ਕੋਈ ਕੋਆਰਡੀਨੇਟਰ ਬਣਾ ਕੇ ਇਹ ਅੱਗੇ ਫੈਸਲਾ ਕੀਤਾ ਜਾਏਗਾ, ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾ ਕੇ। ਹਜੇ ਉਹ ਸੁਣਿਆ ਰਾਜਸਥਾਨ ਦੇ ਦੌਰੇ ਤੇ ਨੇ, ਰਾਜਸਥਾਨ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਦੀ ਯਾਦ ਦੇ ਵਿੱਚ ਕੋਈ ਸਮਾਗਮ ਹੋ ਰਹੇ ਨੇ, ਜਿੱਥੇ ਉਹ ਸ਼ਾਇਦ ਹਾਜ਼ਰੀ ਲਵਾਉਣ ਗਏ ਨੇ, ਤੇ ਉਦੋਂ ਵਾਪਸ ਆ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਰੱਖੇ ਜਾਣ ਦੀ ਸੰਭਾਵਨਾ ਹੈ, ਤੇ ਉਸ ਮੀਟਿੰਗ ਦੇ ਵਿੱਚ ਇਹ ਸਾਰੇ ਫੈਸਲੇ ਹੋਣਗੇ। 2000 ਜਿਹੜਾ ਹੁਣ 2 ਦਸੰਬਰ ਦਾ ਫੈਸਲਾ ਸੀਗਾ, 2 ਦਸੰਬਰ ਦੇ ਫੈਸਲੇ ਨੂੰ ਜੇ ਇਨ ਬਿਨ ਲਾਗੂ ਕਰਾਉਣ ਦੀ ਜਿਹੜੀ ਗੱਲ ਆਏਗੀ, ਇਹ ਉੱਥੇ ਹੀ ਖੜੀ ਹੈ ਆ ਕੇ ਮੁੜ ਕੇ, ਕਿਉਂਕਿ ਅਕਾਲੀ ਦਲ ਇਹ ਕਹਿ ਰਿਹਾ ਕਿ ਅਸੀਂ 33 ਲੱਖ ਭਰਤੀ ਦੇਤੀ ਸੀ, ਮੁੜ ਕੇ ਉਹਨਾਂ ਨੇ ਫਿਗਰ ਨਹੀਂ ਦਿੱਤੀ, ਇੰਨੀ ਉਹ ਦਿੱਤੀ ਹੈ ਪਹਿਲੇ ਦਿਨ 27 ਤਰੀਕ ਨੂੰ ਕਿ 10 ਲੱਖ ਦੇ ਕਰੀਬ ਆ ਗਈ ਹੈ, ਬਾਕੀ 28 ਨੂੰ ਆਉਣੀ ਸੀ, ਤੇ ਉਸ ਤੋਂ ਬਾਅਦ ਕਹਿੰਦੇ ਸੀ ਅਸੀਂ ਅਗਲੀ ਤਾਰੀਖ ਰੱਖਣੀ ਹੈ ਜਦੋਂ ਪ੍ਰਧਾਨਗੀ ਦੀ ਚੋਣ ਹੋਣੀ ਹੈ। ਉਹ ਤਾਰੀਖ ਵੀ ਅਜੇ ਤੱਕ ਨਹੀਂ ਰੱਖੀ ਗਈ।
ਤੇ ਜਥੇਦਾਰ ਸਾਹਿਬ ਵਾਲੇ ਮਾਮਲੇ ਤੇ ਅਜੇ ਤੱਕ ਕੋਈ ਪ੍ਰਤੀਕਿਰਿਆ ਵੀ ਨਹੀਂ ਆਈ ਓਪਨ ਰੂਪ ਦੇ ਵਿੱਚ, ਅਫੀਸ਼ੀਅਲ ਪ੍ਰਤੀਕਿਰਿਆ ਕਿਸੇ ਵੱਡੇ ਆਗੂ ਦੇ ਵੱਲੋਂ। ਹਾਂ, ਐਦੋਂ ਪਹਿਲਾਂ ਹੀ ਜਥੇਦਾਰ ਦੇ ਇਹ ਬਿਆਨ ਦੇਣ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਕੁਝ ਨੁਮਾਇੰਦੇ ਜਿਹੜੇ ਬਾਦਲ ਅਕਾਲੀ ਦਲ ਦੇ ਨਾਲ ਮੰਨੇ ਜਾਂਦੇ ਨੇ, ਤੇ ਉਹਨਾਂ ਦੇ ਵੱਲੋਂ ਇਹ ਗੱਲ ਬਾਰ-ਬਾਰ ਕਹੀ ਜਾਂਦੀ ਹੈ ਇੱਕ ਦੋ ਬੰਦਿਆਂ ਦੇ ਵੱਲੋਂ ਕਿ ਜਿਹੜੀ ਕਮੇਟੀ ਬਣਾਈ ਹੈ ਇਹ ਵੀ ਪਤਿਤ ਹੈ। ਭਾਵ ਉਸ ਕਮੇਟੀ ਨੂੰ ਚੈਲੰਜ ਕੀਤਾ ਜਾ ਰਿਹਾ। ਕੋਈ ਕਹਿੰਦਾ ਕਲਫ ਲਾਉਂਦਾ, ਦਾੜ੍ਹੀ ਰੰਗਦਾ, ਦਾੜ੍ਹੀ ਖੋਲ੍ਹ ਕੇ ਨਹੀਂ ਰੱਖਦਾ, ਸ਼ਰਾਬ ਵੀ ਪੀਂਦੇ ਨੇ ਅੰਮ੍ਰਿਤ ਛਕ ਕੇ, ਇਹੋ ਜਿਹੀਆਂ ਜਿਹੜੀਆਂ ਸ਼ਿਕਾਇਤਾਂ ਇੱਕ ਲੈਵਲ ਤੇ ਹੈਗੀਆਂ। ਉਦੋਂ ਪਹਿਲਾਂ ਉਸ ਰੂਪ ਚ ਨਹੀਂ ਲਾਈ। ਇਹਦਾ ਮਤਲਬ ਜਦੋਂ ਇੱਕ ਬਾਜੀ ਹਾਰ ਜਾਂਦੇ ਹੋ ਤੁਸੀਂ ਕੋਈ ਨਵਾਂ ਤਰੀਕਾ ਲੱਭਦੇ ਹੋ, ਤੇ ਨਵੇਂ ਤਰੀਕੇ ਦੇ ਵਿੱਚ ਹੁਣ ਇਹ ਗੱਲ ਸਾਹਮਣੇ ਆ ਗਈ ਕਿ ਜੀ ਇਹ ਕਮੇਟੀ ਨੂੰ ਅਸੀਂ ਕਿਸ ਢੰਗ ਦੇ ਨਾਲ ਇੱਕ ਵਾਰ ਫਿਜ਼ਲ ਆਊਟ ਕਰਾ ਦਈਏ ਤੇ ਉਦੋਂ ਬਾਅਦ ਦੇਖੀ ਜਾਊਗੀ ਜੋ ਨਵਾਂ ਕੁਝ ਆਏਗਾ। ਉਹ ਸਫਲ ਹੁੰਦੇ ਨੇ ਨਹੀਂ ਹੁੰਦੇ ਕੋਈ ਪਤਾ ਨਹੀਂ। ਪਰ ਨਾਲ ਦੀ ਨਾਲ ਅੱਜ ਦਿਨ ਭਰ ਇੱਕ ਚਰਚਾ ਇਹ ਵੀ ਰਹੀ ਕਿ ਸ਼ਾਇਦ ਇਹ ਪੰਜ ਮੈਂਬਰੀ ਕਮੇਟੀ ਜਾ ਰਹੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਵਾਸਤੇ। ਧਾਮੀ ਨੂੰ ਮਨਾਉਣ ਜਥੇਦਾਰ ਅਕਾਲ ਤਖਤ ਖੁਦ ਵੀ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਪੋਤੇ ਦਾ ਸ਼ਗਨ ਦੇਣ ਦੇ ਬਹਾਨੇ ਨਾਲ ਗਏ ਵੀ। ਬਹੁਤ ਸਾਰੇ ਵਿਦਵਾਨਾਂ ਨੇ ਇਹ ਵੀ ਕਿਹਾ ਕਿ ਨਵੀਂ ਰਵਾਇਤ ਪੈ ਰਹੀ ਹੈ। ਅੱਜ ਤੱਕ ਅਕਾਲ ਤਖਤ ਦਾ ਜਥੇਦਾਰ ਕਿਸੇ ਵੀ ਵਿਅਕਤੀ ਕੋਲ ਕਿਸੇ ਨੂੰ ਮਨਾਉਣ ਲਈ ਤਖਤ ਛੱਡ ਕੇ ਉਹਦੇ ਘਰ ਜਾਂ ਕਿਤੇ ਨਹੀਂ ਗਿਆ। ਗਿਆਨੀ ਰਘਬੀਰ ਸਿੰਘ ਨੇ ਦੋ ਕੇਸਾਂ 'ਚ ਇਹ ਕੰਮ ਕੀਤਾ। ਇੱਕ ਬਲਵੰਤ ਸਿੰਘ ਰਾਜੋਆਣਾ ਨੇ ਜਦੋਂ ਪਟਿਆਲਾ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਕੀਤੀ, ਉੱਥੋਂ ਅਕਾਲ ਤਖਤ ਸਾਹਿਬ ਤੋਂ ਆਰਡਰ ਜਾਂਦਾ ਹੁੰਦਾ, ਕੋਈ ਬੰਦਾ ਲੈ ਕੇ ਜਾਂਦਾ ਕਿ ਜਥੇਦਾਰ ਦਾ ਆਰਡਰ ਹੈ ਤੇ ਤੁਸੀਂ ਭੁੱਖ ਹੜਤਾਲ ਖਤਮ ਕਰ ਦਿਓ। ਪਰ ਜਥੇਦਾਰ ਅਕਾਲ ਤਖਤ ਤੇ ਐਸਜੀਪੀਸੀ ਪ੍ਰਧਾਨ ਦੋਨੋਂ ਜੇਲ੍ਹ 'ਚ ਮਿਲ ਕੇ ਜਾ ਕੇ ਰਿਕੁਐਸਟ ਕਰਕੇ ਉਹ ਭੁੱਖ ਹੜਤਾਲ ਖਤਮ ਕਰਾ ਕੇ ਆਏ ਸੀ। ਤੇ ਦੂਜਾ ਭਾਵੇਂ ਬਹਾਨਾ ਇਹੀ ਲਾਇਆ ਗਿਆ ਕਿ ਉਹਨਾਂ ਦੇ ਪੋਤੇ ਦਾ ਮਾਮਲਾ ਹੈ, ਪਰ ਸਭ ਦੇ ਪਬਲਿਕ ਡੋਮੇਨ ਦੇ ਵਿੱਚ ਇਹੀ ਗੱਲ ਗਈ ਹੈ ਕਿ ਜਥੇਦਾਰ ਅਕਾਲ ਤਖਤ ਧਾਮੀ ਉਹਨਾਂ ਨੂੰ ਵੀ ਅਪੀਲ ਕਰਨ ਗਏ ਸੀ, ਉੱਥੇ ਜਾ ਕੇ ਮਨਾਉਣ ਗਏ ਸੀ ਕਿ ਤੁਹਾਨੂੰ ਸਾਂਭ ਲੈਣੀ ਚਾਹੀਦੀ ਹੈ ਐਸਜੀਪੀਸੀ ਦੀ ਜਿਹੜੀ ਪ੍ਰਧਾਨਗੀ ਵੀ ਤੇ ਸੱਤ ਮੈਂਬਰੀ ਕਮੇਟੀ ਦੀ ਇੰਚਾਰਜੀ ਵੀ। ਇਹਨੂੰ ਵੀ ਲੋਕ ਇਹ ਸਮਝ ਰਹੇ ਇੱਕ ਨਵੀਂ ਪਰੰਪਰਾ ਪਾਈ ਹੈ, ਪਹਿਲਾਂ ਪਰੰਪਰਾ ਦੇ ਵਿੱਚ ਇਹ ਕਦੇ ਹੁੰਦਾ ਨਹੀਂ ਹੈ। ਪਤਾ ਨਹੀਂ ਉਹ ਨੈਗੇਟਿਵ ਰੂਪ ਚ ਪਊਗੀ, ਅੱਗੇ ਨੂੰ ਪੋਜ਼ਿਟਿਵ ਪਊਗੀ, ਉਹ ਇੱਕ ਅਲੱਗ ਗੱਲ ਹੈ। ਇੱਕ ਅਥਾਰਟੀ ਤਾਂ ਜ਼ਰੂਰ ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪੈਂਦਾ। ਫਿਰ ਵੀ ਜਿਹੜਾ ਜਥੇਦਾਰ ਨੇ ਲੇਟ ਸਟੈਂਡ ਲੈ ਲਿਆ ਤੇ ਇਹਦੇ ਚ ਉਹਨਾਂ ਨੂੰ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਅਥਾਰਟੀ ਆਪਣੀ ਸਮਝ ਵੀ ਲਈ ਹੈ। ਤੇ ਅਥਾਰਟੀ ਜਦੋਂ ਉਹਨੇ ਇਹ ਕਿਹਾ ਸੀ, ਜਦੋਂ ਐਸਜੀਪੀਸੀ ਦੀ ਇੱਕ ਟੀਮ ਗਈ ਸੀ ਐਗਜ਼ੈਕਟਿਵ ਕਮੇਟੀ ਦੀ, ਕਿ ਤੁਹਾਡਾ ਦਾਇਰਾ ਜਿਹੜਾ ਹੈ ਓਨਾ ਨਹੀਂ ਹੈ, ਅਸੀਂ ਜਥੇਦਾਰ ਹਟਾ ਸਕਦੇ ਹਾਂ, ਜਥੇਦਾਰ ਨੂੰ ਲਾ ਵੀ ਸਕਦੇ। ਤਾਂ ਜਥੇਦਾਰ ਦਾ ਬਿਆਨ ਬੜਾ ਸਟੀਕ ਸੀ ਕਿ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਕਿ ਚਾਰ ਦੀਵਾਰੀ 'ਚ ਅੰਦਰ ਹੀ ਅਕਾਲ ਤਖਤ ਦਾ ਹੁਕਮ ਚੱਲਦਾ, ਬਾਹਰ ਕਿਸੇ ਹੋਰ ਦਾ ਚੱਲਦਾ। ਪਰ ਅੱਜ ਪੰਜ ਮੈਂਬਰੀ ਕਮੇਟੀ ਉਹਦੀ ਬਜਾਏ ਜਿਹੜੀ ਪੰਜ ਮੈਂਬਰੀ ਕਮੇਟੀ ਐਗਜ਼ੈਕਟਿਵ ਕਮੇਟੀ SGPC ਨੇ ਬਣਾਈ ਸੀ, ਉਹ ਗਈ ਹੈ ਹਰਜਿੰਦਰ ਸਿੰਘ ਧਾਮੀ ਦੇ ਘਰ ਇਹ ਕਹਿਣ ਦੇ ਲਈ ਕਿ ਤੁਸੀਂ ਵਾਪਸ ਆ ਜਾਓ। ਅਕਾਲੀ ਦਲ ਦੇ ਵਫਦ ਨੇ ਵੀ ਕਿਹਾ, ਇਹ ਤੋਂ ਪਹਿਲਾਂ ਜਿਹੜੇ ਗਏ ਸੀ ਸਾਰੇ ਹੋਰ ਲੀਡਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਕਈ ਗਏ, ਬਿਕਰਮ ਮਜੀਠੀਆ ਆਪ ਜਾਇਆ ਪਰਸਨਲੀ, ਉਹੀ ਕਹਿਣ ਗਏ, ਹੋਰ ਕੀ ਕਹਿਣ ਗਏ ਹੋਣਗੇ। ਲਗਭਗ ਮੇਰਾ ਖਿਆਲ ਸੁਖਬੀਰ ਸਿੰਘ ਬਾਦਲ ਤੇ ਭੂੰਦੜ ਦੋ ਨਹੀਂ ਗਏ ਹਜੇ ਤੱਕ, ਬਾਕੀ ਤਾਂ ਸਾਰੇ ਚਲੇ ਹੀ ਗਏ ਨੇ। ਇਹ ਪੰਜ ਮੈਂਬਰੀ ਕਮੇਟੀ ਵੀ ਗਈ ਹੈ। ਇਹ ਪੰਜ ਮੈਂਬਰੀ ਕਮੇਟੀ ਦੇ ਵੀ ਜਿਹੜੇ ਮੈਂਬਰ ਗਏ ਨੇ, ਜੇ ਉਹਨਾਂ ਦੀ ਗੱਲ ਦੇਖੀ ਜਾਏ, ਉਹ ਸਭ ਨੂੰ ਲੱਗਦਾ ਕਿ ਧਾਮੀ ਸ਼ਾਇਦ ਅਸਤੀਫਾ ਵਾਪਸ ਨਹੀਂ ਲੈਣਗੇ। ਔਰ ਇਹਦਾ ਮਤਲਬ ਕੀ ਹੋ ਗਿਆ? ਤੇ ਜੋ ਨਹੀਂ ਲੈਣਗੇ ਤਾਂ ਅਗਲੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਸੰਭਵ ਹੈ ਧਾਮੀ ਦਾ ਅਸਤੀਫਾ ਪ੍ਰਵਾਨ ਹੋ ਜਾਏ। ਪ੍ਰਵਾਨ ਹੋ ਜੇ ਤਾਂ 72 ਘੰਟਿਆਂ ਦੇ ਨੋਟਿਸ ਚ SGPC ਦੀ ਐਗਜ਼ੈਕਟਿਵ ਬੁਲਾਈ ਜਾਂਦੀ ਹੈ। ਪ੍ਰਵਾਨ ਹੋਣ ਤੋਂ ਬਾਅਦ ਫਿਰ ਕਹਿੰਦੇ ਨੇ ਜਿਹੜਾ ਉਹਦਾ ਪ੍ਰੋਸੀਜਰ ਹੈ ਉਹ ਇਹ ਹੈ ਕਿ 72 ਘੰਟੇ ਦੇ ਨੋਟਿਸ ਤੇ ਇੱਕ ਬੰਦਾ ਐਗਜ਼ੈਕਟਿਵ ਚ, ਫਿਰ ਐਗਜ਼ੈਕਟਿਵ ਕਮੇਟੀ ਖੁਦ ਨੋਮੀਨੇਟ ਕਰਾਉਂਦੀ ਹੈ ਉਹਨਾਂ ਚੋਂ, SGPC ਮੈਂਬਰਾਂ ਚੋਂ। ਫਿਰ ਜੇ ਨਵਾਂ SGPC ਪ੍ਰਧਾਨ ਚੁਣਨਾ ਤਾਂ ਜਨਰਲ ਹਾਊਸ ਦੀ ਮੀਟਿੰਗ ਬੁਲਾਉਣੀ ਪਏਗੀ। ਉਦੋਂ ਜਾ ਕੇ ਇੱਕ ਪ੍ਰੋਸੈਸ ਹੈ। ਇਸੇ ਦੌਰਾਨ ਕੀ for the time being senior ਮੀਤ ਪ੍ਰਧਾਨ ਨੂੰ ਕੰਮ ਦੇ ਕੇ ਉਹ ਚਲਾਉਣਗੇ, ਕਿਉਂਕਿ ਬਜਟ ਆ ਰਿਹਾ SGPC ਦਾ ਵੀ। ਬਜਟ ਇੱਕ ਇੰਪੋਰਟੈਂਟ ਮਾਮਲਾ ਹੈ। SGPC ਕੇਵਲ ਗੁਰਦੁਆਰਿਆਂ ਦਾ ਪ੍ਰਬੰਧ ਨਹੀਂ ਕਰਦੀ, ਕਾਫੀ ਮੈਡੀਕਲ ਕਾਲਜਾਂ ਦਾ, ਇੰਜੀਨੀਅਰਿੰਗ ਕਾਲਜਾਂ ਦਾ, ਸਕੂਲਾਂ ਦਾ, ਹੋਰ ਕਾਲਜਾਂ ਦਾ ਵੀ ਪ੍ਰਬੰਧ ਕਰਦੀ ਹੈ। ਬਹੁਤ ਸਾਰਾ ਸਟਾਫ ਹੈ ਜਿਹਦੀਆਂ ਸੈਲਰੀਜ਼ ਤੋਂ ਲੈ ਕੇ ਬੜਾ ਕੁਛ ਹੈ ਹੋਰਾਂ ਕੰਮਾਂ ਦੇ ਵਿੱਚ, ਜਿਹਦੇ ਨਾਲ ਜੇ ਬਜਟ ਪਾਸ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦਾ ਤਾਂ ਉਹਦੇ ਤੇ ਅਸਰ ਪੈਂਦਾ। ਇਸੇ ਕਰਕੇ ਪਿਛਲੀ ਜਿਹੜੀ ਮੀਟਿੰਗ ਸੀ, ਕਹਿੰਦੇ ਨੇ ਕੁਝ ਫਾਈਲਾਂ ਧਾਮੀ ਸਾਹਿਬ ਨੂੰ ਘਰੇ ਹੀ ਲੈ ਗਏ, ਘਰ ਤੋਂ ਹੀ ਸਾਈਨ ਕਰਾ ਲਿਆਏ। ਹੁਣ ਜੇ ਇਖਲਾਕੀ ਤੌਰ ਤੇ ਦੇਖਿਆ ਜਾਵੇ, ਜਿਹੜਾ ਪ੍ਰਧਾਨ ਇਹ ਕਿ ਮੈਂ ਤਾਂ ਨੈਤਿਕ ਤੌਰ ਤੇ ਅਸਤੀਫਾ ਦੇਤਾ, ਫਿਰ ਘਰ ਬੈਠ ਕੇ ਕੰਮ ਵੀ ਕਰਦਾ ਰਹੇ, ਦਸਤਖਤ ਵੀ ਕਰਦਾ ਰਹੇ, ਤਾਂ ਉਹ ਵੀ ਗੱਲ ਥੋੜ੍ਹੀ ਜਿਹੀ ਹੋਰ ਤਰ੍ਹਾਂ ਲੱਗੇਗੀ। ਜੇ ਉਹ ਨਹੀਂ ਕਰਨਗੇ ਅੱਗੇ ਤਾਂ ਇਹ ਰਸਤਾ ਸ਼ਾਇਦ ਐਗਜ਼ੈਕਟਿਵ ਨੇ ਸੋਚ ਲਿਆ ਹੋਇਆ ਆਪਣੇ ਤਰੀਕੇ ਦੇ ਨਾਲ ਹੀ SGPC ਦੀ। ਉਹਨਾਂ ਨੂੰ ਇੱਕ ਮੈਸੇਜ ਚਲਾ ਹੀ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਬਾਕੀ ਦੇ ਵੱਲੋਂ। ਪਰ ਇਸ ਸਥਿਤੀ ਦੇ ਵਿੱਚ ਸਭ ਤੋਂ ਅਕਵਰਡ ਪੋਜੀਸ਼ਨ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬਣੀ ਹੈ ਪਹਿਲੀ ਵਾਰ। ਉਹ ਇਹ ਬਣੀ ਹੈ ਕਿ ਹੁਣ ਕਲੀਅਰ ਕੱਟ ਇੰਸਟੀਟਿਊਸ਼ਨ ਦੀ ਟੱਕਰ ਨਜ਼ਰ ਆਉਣ ਲੱਗ ਗਈ ਕਿ ਅਕਾਲੀ ਦਲ ਔਰ SGPC ਤੇ ਵੀ ਭਾਰੂ ਅਕਾਲੀ ਦਲ ਹੈ ਕਿ ਅਕਾਲ ਤਖਤ ਨਾਲ ਡਾਇਰੈਕਟ ਟਕਰਾਅ ਚ ਆ ਕੇ ਚੱਲੂਗਾ ਤੇ ਫਿਰ ਵੀ ਮੈਂਬਰਸ਼ਿਪ ਜਿਹੜੀ ਉਹਨੇ ਕੱਟ ਲਈ, ਇਹਨੂੰ ਹੀ ਕਾਇਮ ਰਹੂਗਾ ਕਿ ਅਸੀਂ ਤਾਂ ਜੋ ਕੱਟ ਲਈ ਤਾਂ ਕੱਟ ਲਈ। ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਅਜੇ ਪੰਜ ਸਿੰਘ ਸਾਹਿਬਾਨ ਨੇ ਕੋਆਰਡੀਨੇਟਰ ਲਾ ਕੇ ਭਰਤੀ ਕਰਨ ਦੀ ਹਦਾਇਤ ਕਰਨੀ ਹੈ, ਉਹਨਾਂ ਨੇ ਪਹਿਲਾਂ ਵੀ ਇਹ ਤੇ ਡਿਸਕਸ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਭਰਤੀ ਕਰਨੀ ਹੈ, ਬੋਗਸ ਭਰਤੀ ਨਾ ਹੋਵੇ, ਆਧਾਰ ਕਾਰਡ ਨਾਲ ਲੱਗਣ, ਸਾਰੇ ਲੋਕ ਆਨਲਾਈਨ ਵੀ ਭਰਤੀ ਕਰਾਈ ਜਾ ਸਕਦੀ ਹੈ। ਉਹ ਵੀ ਇੱਕ ਉਹ ਕਹਿੰਦੇ ਨੇ ਅਸੀਂ ਸੋਚੀ ਗੱਲ, ਜਾ ਕੇ ਵੀ ਹੋ ਸਕਦੀ ਹੈ, ਆਨਲਾਈਨ ਵੀ ਹੋ ਸਕਦੀ ਹੈ, ਦੋਨੋਂ ਤਰ੍ਹਾਂ ਦੀ ਤਸਦੀਕ ਹੋ ਸਕਦੀ ਹੈ। ਪਰ ਸਭ ਤੋਂ ਬੜੀ ਗੱਲ ਕੀ ਹੈ, ਅਜੇ ਵੀ ਜਿਹੜਾ ਕੇਡਰ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਵੱਡੀ ਗਿਣਤੀ ਦੇ ਵਿੱਚ ਕੇਡਰ ਸੁਖਬੀਰ ਸਿੰਘ ਬਾਦਲ ਦੇ ਗਰੁੱਪ ਨਾਲ ਹੀ ਹੈ। ਜਿਹੜਾ ਸੁਧਾਰ ਲਹਿਰ ਵਾਲਾ ਇੱਕ ਗਰੁੱਪ ਹੈ, ਕੁਝ ਲੀਡਰ ਜਿਹੜੇ ਉਹਨਾਂ ਤੋਂ ਅਲੱਗ ਨੇ, ਉਹਨਾਂ ਕੋਲ ਲਿਮਟਿਡ ਕੇਡਰ ਹੈ ਉਹਨਾਂ ਦੇ ਮੁਕਾਬਲੇ, ਐ ਨਹੀਂ ਕਿ ਹੈ ਨਹੀਂ। ਤਾਂ ਪੂਰੇ ਪੰਜਾਬ ਦੇ ਵਿੱਚ ਮੈਂਬਰਸ਼ਿਪ ਕੱਟਣ ਦੀ ਜ਼ਿੰਮੇਵਾਰੀ ਕੀ ਉਹਨਾਂ ਇੱਕ ਕੇਡਰ ਨੂੰ, ਸੁਧਾਰ ਲਹਿਰ ਨੂੰ ਦਿੱਤੀ ਜਾਏਗੀ, ਜਾਂ ਜਿੰਨੇ ਵੀ ਸਪਲਿੰਟਰ ਅਕਾਲੀ ਦਲ ਨੇ ਬਾਦਲ ਅਕਾਲੀ ਦਲ ਤੋਂ ਬਿਨਾਂ, 10 11 12 ਤਾਂ ਰਜਿਸਟਰਡ ਨੇ, ਕੋਈ ਅਕਾਲੀ ਦਲ 1920 ਹੈ ਰਵਿੰਦਰ ਸਿੰਘ ਦਾ, ਕੋਈ ਇਸੇ ਢੰਗ ਦੇ ਨਾਲ ਅਕਾਲੀ ਦਲ ਫਤਿਹ ਵੀ ਇੱਕ ਬਣ ਗਿਆ, ਅਕਾਲੀ ਦਲ ਦੇ ਡਿਫਰੈਂਟ ਟਾਈਪ ਦੇ ਨਾਵਾਂ ਦੇ ਤਹਿਤ ਅਕਾਲੀ ਦਲ ਬਣੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਾ ਵੀ ਹੈ, ਉਹ ਵੀ ਕੋਈ ਇਹਦੇ ਚ ਆਉਣਾ ਚਾਹੇਗਾ ਜਿਹੜੀ ਸਾਂਝੀ ਮੈਂਬਰਸ਼ਿਪ ਹੋਏਗੀ ਜਾਂ ਨਹੀਂ, ਕਿਉਂਕਿ ਜਥੇਦਾਰ ਤਾਂ ਇਹ ਕਹਿ ਰਹੇ ਸੀ ਕਿ ਪੰਥਕ ਪੋਲੀਟੀਕਲ ਤਾਕਤ ਨੂੰ ਇੱਕ ਸੁਰ ਚ ਲਿਆਉਣਾ ਤੇ ਇੱਕ ਮਤਲਬ ਜਦੋਂ ਜਾਣਗੇ ਉਸ ਪਾਸੇ ਵੱਲ ਤਾਂ ਉਹਦੇ ਨਾਲ ਤਾਕਤ ਬਣੇਗੀ, ਜਿਹੜੀ ਤਾਕਤ ਕਮਜ਼ੋਰ ਕਰਤੀ ਹੈ ਪਿਛਲੇ ਲੀਡਰਾਂ ਨੇ। ਜਦੋਂ 2 ਦਸੰਬਰ ਦਾ ਹੁਕਮਨਾਮਾ ਸੁਣਾਇਆ ਤਾਂ ਉਦੋਂ ਇਹ ਕਹਿ ਕੇ ਸੁਣਾਇਆ ਗਿਆ ਸੀ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਇਖਲਾਕੀ ਹੱਕ ਖੋ ਚੁੱਕੀ ਹੈ ਅਗਵਾਈ ਕਰਨ ਦੀ, ਉਹ ਚਾਹੇ ਸੁਧਾਰ ਲਹਿਰ ਦੀ ਲੀਡਰਸ਼ਿਪ 'ਚ, ਚਾਹੇ ਬਾਦਲ ਅਕਾਲੀ ਦਲ ਦੀ ਲੀਡਰਸ਼ਿਪ 'ਚ। ਜਿੰਨੇ ਵੀ ਮੇਨ ਲੀਡਰ ਪਿਛਲੇ ਸਮੇਂ ਮਿਨਿਸਟਰੀ 'ਚ ਰਹੇ 2007 ਤੋਂ ਲੈ ਕੇ 2017 ਤੱਕ, ਜਿਹੜੇ ਉਹਨਾਂ ਦੀ ਕੋਰ ਕਮੇਟੀ ਦੇ ਮੈਂਬਰ ਰਹੇ, ਉਹ ਸਾਰੇ ਸਾਹਮਣੇ ਦਿਖਾਈ ਦੇ ਰਹੇ ਸੀ, ਸਾਰੇ ਲੋਕਾਂ ਨੇ, ਪੂਰੀ ਦੁਨੀਆ ਨੇ ਦੇਖਿਆ ਲਾਈਵ ਟੈਲੀਕਾਸਟ ਦੇ ਤੌਰ ਤੇ ਉੱਤੇ। ਤੇ ਜੇ ਅਕਾਲ ਤਖਤ ਇਹ ਕਹਿ ਰਿਹਾ ਕਿ ਪੁਰਾਣੀ ਲੀਡਰਸ਼ਿਪ ਜਿਹੜੀ ਆ ਆਪਣਾ ਨੈਤਿਕ ਹੱਕ ਖੋ ਚੁੱਕੀ ਹੈ, ਤਾਂ ਨਵੀਂ ਲੀਡਰਸ਼ਿਪ ਤੁਰੰਤ ਤਿਆਰ ਹੋ ਕੇ ਆ ਜਾਊਗੀ, ਕਿਹੜੇ ਤਰੀਕੇ ਨਾਲ ਆਏਗੀ ਅਜੇ ਕਾਫੀ ਕੁਝ ਹੈ ਅਕਾਲੀ ਦਲ ਦਾ ਫਿਊਚਰ ਦੇ ਵਿੱਚ ਕਿਵੇਂ ਬਣੂਗਾ। ਤੁਰੰਤ ਲੀਡਰ ਪੈਦਾ ਹੋਣੇ ਬੜਾ ਮੁਸ਼ਕਲ ਜਿਹਾ ਕੰਮ ਹੁੰਦਾ। ਦੂਜਾ, ਜਿਹੋ ਜਿਹੀ ਸਿਆਸਤ ਅਕਾਲੀ ਦਲ ਕਰ ਰਿਹਾ ਹੈ ਉਹਦੇ 'ਚ ਪੈਸੇ ਦਾ ਖੇਡ ਬਹੁਤ ਹੁੰਦਾ। ਇਸੇ ਕਰਕੇ ਪਿਛਲੇ ਦਿਨਾਂ 'ਚ ਜਦੋਂ ਪੁੱਛਿਆ ਜਾਂਦਾ ਸੀ ਕਿ ਸੁਖਬੀਰ ਬਾਦਲ ਨੂੰ ਬਹੁਤ ਸਾਰੇ ਸੱਜਣ ਕਿਉਂ ਨਹੀਂ ਹਟਾ ਕੇ ਰਾਜੀ, ਉਹ ਕਹਿੰਦੇ ਦਫ਼ਤਰ ਵੀ ਨਹੀਂ ਚੱਲਣਾ ਜੀ, ਪੈਸੇ ਕੌਣ ਦਊਗਾ, ਖਰਚ ਕਿੱਥੋਂ ਆਊਗਾ, 25-30 ਲੱਖ ਰੁਪਇਆ ਤਾਂ ਕਹਿੰਦੇ ਨੇ ਦਫ਼ਤਰ ਦਾ ਮਹੀਨੇ ਦਾ ਖਰਚ ਹੈ। ਉਹ ਪਤਾ ਨਹੀਂ IT cell ਦਾ ਖਰਚਾ, ਬਾਕੀ ਦਫ਼ਤਰਾਂ ਦੇ ਖਰਚੇ ਵੀ ਹੋਣਗੇ, ਕਾਫੀ ਹੁੰਦੇ ਨੇ ਇਸ ਲੈਵਲ ਦੇ ਉੱਤੇ। ਪਰ ਇਹਨਾਂ ਨਾਲ ਵੀ ਅਮੀਰ ਲੋਕ ਬਥੇਰੇ ਨੇ। ਸੁਰਜੀਤ ਰੱਖੜੇ ਹੋਣੀ ਜਦੋਂ ਇਹ ਕਹਿ ਰਹੇ ਨੇ ਵੀ ਕਿੰਨੇ ਕਿੰਨੇ ਅਸੀਂ ਪੈਸੇ ਦਿੱਤੇ, ਇਹਦੀ ਡਿਟੇਲ ਦਿਆਂਗੇ, ਦਫ਼ਤਰ ਕਿਹਦੇ ਨਾਲ ਚੱਲਦਾ ਕਿਹਦੇ ਨਾਲ ਨਹੀਂ ਚੱਲਦਾ, ਤਾਂ ਉਹ ਤੋਂ ਬਾਅਦ ਦੇ ਸਵਾਲ ਨੇ, ਉਹ ਖੈਰ ਸੈਕੰਡਰੀ ਸਵਾਲ ਨੇ। ਉਸ ਦੇ ਵਿੱਚ ਸਭ ਤੋਂ ਮੇਜਰ ਸਵਾਲ ਇਹ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਜਦੋਂ ਆਪਣੀ ਮੈਂਬਰਸ਼ਿਪ ਛੁਪਵਾ ਕੇ ਲੋਕਾਂ 'ਚ ਜਾਊਗੀ, ਉਸ ਨੂੰ ਲੋਕ ਬਾਹਾਂ ਖਿਲਾਰ ਕੇ ਸਵੀਕਾਰ ਕਰਨਗੇ, ਦੂਜੇ ਬਾਦਲ ਅਕਾਲੀ ਦਲ ਦਾ ਅਲਟਰਨੇਟਿਵ ਮੰਨ ਲੈਣਗੇ ਟੋਟਲੀ? ਜੇ ਤਾਂ ਲੋਕ ਉਵੇਂ ਮੰਨਣ ਲੱਗੇ, ਫਿਰ ਤਾਂ ਹੋ ਸਕਦਾ ਬਾਦਲ ਅਕਾਲੀ ਦਲ ਦਾ ਵੀ ਬੜਾ ਵੱਡਾ ਹਿੱਸਾ ਉਧਰ ਹੀ ਚੱਲ ਜੇ। ਬਹੁਤ ਸਾਰੇ ਸੱਜਣ ਇਹ ਵੀ ਕਹਿੰਦੇ ਨੇ ਵੀ ਆਪਾਂ ਮੈਂਬਰਸ਼ਿਪ ਦਿੱਤੀ ਆ, ਜੇ ਪੈਸੇ ਜਮ੍ਹਾਂ ਕਰਾਉਣੇ ਨੇ, ਪੈਸੇ ਖਾਤੇ 'ਚ ਪਏ ਨੇ ਤਾਂ ਤੁਹਾਨੂੰ ਹੀ ਟ੍ਰਾਂਸਫਰ ਕਰ ਦਾਂਗੇ ਜੇਕਰ ਉਧਰ ਚੱਲ ਗਿਆ ਕੰਮ, ਕਿਉਂਕਿ ਅੱਜ ਦੀ ਪੋਲਿਟਿਕਸ ਸਿਧਾਂਤਕ ਦੀ ਬਜਾਏ ਪਾਵਰ ਪੋਲਿਟਿਕਸ ਜ਼ਿਆਦਾ ਹੈ। ਜਿੱਥੋਂ ਪਾਵਰ ਮਿਲਣ ਦੀ ਚਾਂਸ ਹੁੰਦੇ ਨੇ, ਉਧਰ ਚਲੇ ਜਾਂਦੇ ਨੇ। ਮੈਂ ਤਾਂ ਇੱਕ ਅਕਾਲੀ ਦਲ ਚੋਂ ਦੂਜੇ 'ਚ ਜਾਣਾ ਹੋਏਗਾ ਜੇ ਹੋਊਗੀ। ਇੱਥੇ ਤਾਂ ਰਾਤ ਨੂੰ ਲੋਕ ਬੀਜੇਪੀ ਸੌਂਦੇ ਨੇ, ਅਗਲੇ ਦਿਨ ਕਾਂਗਰਸੀ ਬਣ ਜਾਂਦੇ ਨੇ, ਕੋਈ ਕਾਂਗਰਸੀ ਜਾਂ ਫਿਰ ਬੀਜੇਪੀ, ਕੋਈ ਫਰਕ ਨਹੀਂ ਪੈ ਰਿਹਾ ਹੁਣ ਪਾਰਟੀਆਂ ਨੂੰ ਸਿਧਾਂਤਕ ਪੱਧਰ ਦੇ ਉੱਤੇ। ਪਰ ਆਉਣ ਵਾਲਾ ਦਿਨ ਜਿਹੜੇ ਨੇ, ਅਗਲਾ ਹਫਤਾ ਵੀ ਜਿਹੜਾ, ਇਹ ਕਾਫੀ ਮਹੱਤਵਪੂਰਨ ਹੋਏਗਾ, ਕਿਉਂਕਿ ਜਥੇਦਾਰ ਸਾਹਿਬ ਕਹਿ ਚੁੱਕੇ ਨੇ ਕਿ ਅਸੀਂ 2-4 ਦਿਨਾਂ ਦੇ ਵਿੱਚ ਹੀ ਕੋਈ ਮੀਟਿੰਗ ਰੱਖ ਕੇ ਸਿੰਘ ਸਾਹਿਬਾਨ ਦੀ ਕੋਈ ਵੱਡੇ ਫੈਸਲੇ ਲੈਣੇ ਨੇ। ਤੇ ਇਸ ਲਈ ਸੌਖਾ ਕੰਮ ਪੰਜ ਮੈਂਬਰੀ ਕਮੇਟੀ ਦਾ ਵੀ ਨਹੀਂ। ਮੈਂਬਰਸ਼ਿਪ ਕੱਟਣ ਲਈ ਬਹੁਤ ਵਰਕਰ ਚਾਹੀਦੇ ਹੁੰਦੇ ਨੇ, ਪਿੰਡ ਪਿੰਡ ਆਧਾਰ ਚਾਹੀਦਾ ਹੈ, ਸ਼ਹਿਰ ਸ਼ਹਿਰ, ਮੁਹੱਲੇ ਮੁਹੱਲੇ। ਉਹ ਕਿਵੇਂ ਆਏਗਾ? ਉਹਨਾਂ ਨੂੰ ਅਜੇ ਜ਼ਰੂਰ ਲੱਗਦਾ ਪੰਜ ਮੈਂਬਰੀ ਕਮੇਟੀ ਦੇ ਆਗੂਆਂ ਨੂੰ ਕਿ ਜਿੱਦਣ ਅਸੀਂ ਪਰਚੀਆਂ ਛਪਾਤੀਆਂ, ਲੋਕ ਸਾਡੇ ਲਾਈਨਾਂ ਲੱਗਣਗੀਆਂ, ਆਉਣਗੇ। ਪਰ ਉਹ ਲਾਈਨਾਂ ਆਮ ਆਦਮੀ ਪਾਰਟੀ ਦੀ ਮਿਸ ਕਾਲ ਵਰਗੀਆਂ ਨਾ ਲੱਗਣ, ਜਿਹੜੇ ਪ੍ਰੈਕਟੀਕਲੀ ਕੰਮ ਕਰਨ ਵਾਲੇ ਹੁੰਦੇ ਨੇ ਤੇ ਉਹੋ ਜਿਹੀ ਗੱਲ ਹੁੰਦੀ ਹੈ। ਅੱਜ ਕੱਲ੍ਹ ਪਾਰਟੀਆਂ ਨੇ ਮਿਸ ਕਾਲ ਦੀ ਮੈਂਬਰਸ਼ਿਪ ਵੀ ਸਟਾਰਟ ਕਰਾਤੀ, ਨਾ ਬੰਦੇ ਦਾ ਪਤਾ ਕੌਣ ਕਿੱਥੇ ਦਾ ਕਿੱਥੇ ਦਾ ਨਹੀਂ, ਇਕੱਲਾ ਟੈਲੀਫੋਨ ਨੰਬਰ ਪਤਾ ਹੁੰਦਾ, ਜਿਹੜਾ ਜਦ ਮਰਜ਼ੀ ਬਦਲ ਕੇ ਕੋਈ ਹੋਰ ਪਾਰਟੀਆਂ ਦੇ ਬੰਦੇ ਵੀ ਜਾਅਲੀ ਮੈਂਬਰਸ਼ਿਪ ਬਣ ਸਕਦੇ, ਮਤਲਬ ਹੋ ਜਾਂਦੀ ਹੈ। ਇਹ ਮੁਸ਼ਕਲ ਜਿਹਾ ਕੰਮ ਹੈ ਅੱਜ ਕੱਲ੍ਹ। ਪਰ ਟਾਰਗੇਟ ਕਿੰਨਾ ਲੈਣਗੇ ਫਿਰ ਉਹ? ਕਿਉਂਕਿ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ ਕਿ 6 ਮਹੀਨੇ ਦੇ ਅੰਦਰ ਅੰਦਰ ਮੈਂਬਰਸ਼ਿਪ ਕੱਟੋ, ਤੇ 2.5 ਕੁ ਮਹੀਨੇ ਤਾਂ ਐਵੇਂ ਹੀ ਗੁਜ਼ਰ ਗਏ ਨੇ, ਕਿਉਂਕਿ ਉਹ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਨਹੀਂ ਹੋਈ। 3, 3.5 ਮਹੀਨੇ ਰਹਿ ਗਏ ਨੇ। ਇਦੋਂ ਪਹਿਲਾਂ ਵੀ 6 ਮਹੀਨੇ ਤੋਂ ਘੱਟ ਕੰਮ ਹੀ ਨਹੀਂ ਚੱਲਦਾ। ਅਕਾਲੀ ਦਲ ਜਦੋਂ ਪਹਿਲਾਂ ਮੈਂਬਰਸ਼ਿਪ ਕੱਟਦਾ ਸੀ, ਜਿਹੜੀ ਲੱਖਾਂ ਦੀ ਮੈਂਬਰਸ਼ਿਪ ਹੁੰਦੀ ਹੈ, ਪਹਿਲਾਂ 4 ਮਹੀਨੇ ਦਿੰਦੇ ਸੀ, ਫਿਰ 2 ਮਹੀਨੇ ਵਧਾ ਲੈਂਦੇ ਸੀ, ਕਿਉਂਕਿ ਜਾ ਕੇ ਮੈਂਬਰਸ਼ਿਪ ਕੱਟਣ ਨੂੰ ਟਾਈਮ ਬਹੁਤ ਲੱਗਦਾ। ਇਹ ਸਧਾਰਨ ਜਿਹੀ ਐ ਗੱਲ ਨਹੀਂ, ਕਹਿਣ ਨੂੰ ਬਹੁਤ ਸੌਖੀ ਗੱਲ ਹੈ, ਕਰਨ ਨੂੰ ਕਾਫੀ ਔਖੀ ਗੱਲ ਹੁੰਦੀ ਹੈ। ਪਰ ਦੇਖੋ ਕਿੰਨੇ ਕੁ ਨੇ, ਬੀਜੇਪੀ ਨੇ ਵੀ ਮੈਂਬਰਸ਼ਿਪ ਦਾ ਟਾਰਗੇਟ ਬਹੁਤ ਬਣਾ ਲਿਆ ਸੀ, ਜਿੰਨੀਆਂ ਵੋਟਾਂ ਪਈਆਂ ਨੇ ਓਨੇ ਵੀ ਨਹੀਂ ਬਣੇ ਹਜੇ ਤੱਕ। ਉਹ ਬਾਅਦ ਦੀ ਗੱਲ ਹੈ ਕਿ ਲੋਕ ਵੋਟ ਕਿਸੇ ਹੋਰ ਬੇਗ ਚ ਪਾਉਂਦੇ ਨੇ ਤੇ ਮੈਂਬਰ ਕਿਸੇ ਹੋਰ ਸ਼ਾਇਦ ਸੋਚ ਪ੍ਰਣਾਲੀ ਨਾਲ ਬਣਦੇ ਨੇ। ਖੈਰ, ਇਹ ਜਿਹੜਾ ਸਾਰਾ ਚੱਲਦਾ, ਕਿਉਂਕਿ ਇੱਕ ਰੀਜਨਲ ਪਾਰਟੀ ਦੇ ਤੌਰ ਦੇ ਉੱਤੇ ਅਕਾਲੀ ਦਲ ਦਾ ਇੱਕ ਖਾਸਾ ਰਿਹਾ ਇੱਕ ਖਾਸ ਸਮੇਂ ਤੱਕ। ਉਹ ਪੰਜਾਬ ਦੇ ਮੁੱਦੇ ਉਠਾਉਂਦਾ ਸੀ, ਚਾਹੇ ਪੰਜਾਬੀ ਸੂਬੇ ਦਾ ਮੋਰਚਾ ਹੋਵੇ, ਚਾਹੇ ਪਾਣੀਆਂ ਦਾ ਮਾਮਲਾ ਹੋਵੇ, ਅਨੰਦਪੁਰ ਸਾਹਿਬ ਦਾ ਰੈਜੂਲੇਸ਼ਨ ਹੋਵੇ। ਪਰ ਬੀਜੇਪੀ ਨਾਲ ਸਾਂਝ ਤੋਂ ਬਾਅਦ, 1996 ਤੋਂ ਬਾਅਦ ਸ਼ਾਇਦ ਉਹ ਸਾਰਾ ਕੁਝ ਸਾਈਡ ਲਾਈਨ ਹੋ ਗਿਆ। ਉਹਦੇ ਲਈ ਵੀ ਏਜੰਡਾ ਪੁਲ, ਸੜਕਾਂ ਤੇ ਵੱਡੀਆਂ ਇਹ ਚੀਜ਼ਾਂ ਬਣਾਉਣ ਦਾ ਹੀ ਰਹਿ ਗਿਆ ਸੀਗਾ, ਕਾਰਪੋਰੇਟ ਡਿਵੈਲਪਮੈਂਟ ਮਾਡਲ ਦਾ। ਕੀ ਇਹ ਮੈਂਬਰਸ਼ਿਪ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਵੀ ਹੋਏਗੀ, ਉਹ ਆਪਣਾ ਏਜੰਡਾ ਵੀ ਬਦਲੇਗੀ, ਉਹ ਪੁਰਾਣੇ ਫੈਡਰਲ ਸਟਰਕਚਰ ਦੇ ਏਜੰਡੇ ਤੇ ਆਏਗੀ, ਉਹ ਪੁਰਾਣੇ ਪੰਥ ਤੇ ਪੰਜਾਬ ਨੂੰ ਇਕੱਠਾ ਕਰਕੇ ਸਾਂਝੀ ਇੱਕ ਵਿਰਾਸਤ ਨੂੰ ਕਾਇਮ ਰੱਖਣ ਦੇ ਨਾਂ ਤੇ ਆਏਗੀ। ਉਹ ਕਿਸ ਰੂਪ ਦੇ ਵਿੱਚ ਆਏਗੀ? ਏਜੰਡਾ ਪੋਲਿਟਿਕਸ ਦਾ ਮੈਂਬਰਾਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਔਰ ਉਹ ਸਭ ਤੋਂ ਵੱਡੀ ਚੀਜ਼ ਦੇਖਣ ਵਾਲੀ ਹੈ। ਖੈਰ, ਕੋਈ ਅਜੇ ਤਾਂ ਹੈ ਇਹ ਗੱਲਬਾਤ ਹੈ ਤੇ ਅੱਗੇ ਤੋਂ ਬਾਅਦ ਜੋ ਉਹਨਾਂ ਦੀ ਪ੍ਰੈਕਟਿਸ ਹੋਏਗੀ, ਅਮਲ ਸਿੱਧ ਕਰੂਗਾ ਕਿੱਧਰ ਨੂੰ ਜਾ ਰਹੇ ਨੇ, ਕੀ ਗੱਲ ਹੋ ਰਹੀ ਹੈ। ਇੱਕ ਮੋਰਚਾ ਵੀ ਲੱਗ ਗਿਆ ਵੈਸੇ ਇੱਥੇ ਕਹਿੰਦੇ ਨੇ ਦਰਬਾਰ ਸਾਹਿਬ। ਉਹ ਮੋਰਚੇ 'ਚ ਕਾਫੀ ਜਥੇਬੰਦੀਆਂ ਨੇ, ਕੁਝ ਬੰਦੇ ਵੀ ਨੇ ਜਿਨ੍ਹਾਂ ਦੇ ਨਾਮ, ਕੁਝ ਨਾਮੀ ਨਾਮ ਵੀ ਨੇ, ਕੁਝ ਦੂਜੇ ਵੀ ਨੇ। ਉਹ ਮੋਰਚਾ ਕਹਿੰਦੇ ਵੀ ਅਸੀਂ ਓਨਾ ਚਿਰ ਮੋਰਚਾ ਰੱਖਾਂਗੇ ਜਿੰਨਾ ਚਿਰ 2 ਦਸੰਬਰ ਦੇ ਹੁਕਮਨਾਮੇ ਹੂਬਹੂ ਲਾਗੂ ਨਹੀਂ ਹੋ ਜਾਂਦੇ ਤੇ ਅਕਾਲ ਤਖਤ ਦੀ ਪਦਵੀ ਜਾਂ ਤਖਤ ਸਾਹਿਬਾਨ ਨੇ ਜਿਹੜੇ ਉਹ ਆਜ਼ਾਦ ਨਹੀਂ ਹੋ ਜਾਂਦੇ ਬਾਦਲ ਪਰਿਵਾਰ ਦੇ ਜੂਲੇ ਤੋਂ। ਹੁਣ ਉਹ ਪਤਾ ਨਹੀਂ ਕਿੰਨਾ ਚਿਰ ਮੋਰਚਾ ਚੱਲੂਗਾ, ਚੱਲੂਗਾ ਵੀ ਜਾਂ ਨਹੀਂ, ਕਿੰਨੀ ਕੁ ਕਪੈਸਿਟੀ ਆ ਉਹਨਾਂ ਦੀ, ਇਹ ਉਦੋਂ ਬਾਅਦ ਦੀ ਗੱਲ ਹੈ। ਪਰ ਲੱਗ ਚੁੱਕਿਆ ਕੱਲ੍ਹ ਦਾ ਇੱਕ ਮੋਰਚਾ 1 ਮਾਰਚ ਤੋਂ ਸ਼ੁਰੂ ਹੋ ਗਿਆ। ਦੂਜੀ ਗੱਲ, ਕਿਸਾਨੀ ਅੰਦੋਲਨ ਜਿਹੜਾ ਬਹੁਤ ਇੰਪੋਰਟੈਂਟ ਅੰਦੋਲਨ 2020-21 ਕਰੋਨਾ ਦੇ ਦੌਰਾਨ ਜਿਹੜਾ ਲੜਿਆ ਸੀਗਾ, ਜਿਹਨੇ ਦੁਨੀਆ ਭਰ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਦਿੱਤਾ। ਨੋਮ ਚੋਮਸਕੀ ਵਰਗੇ ਦੁਨੀਆ ਦੇ ਵੱਡੇ ਸਕਾਲਰਾਂ ਚੋਂ ਮੰਨੇ ਜਾਂਦੇ, ਜਿਹਨੇ ਬੀਕਨ ਆਫ ਲਾਈਟ ਹਾਊਸ ਕਿਹਾ ਕਿ ਬੀਕਨ ਆਫ ਲਾਈਟ ਹਾਊਸ ਹੈ ਇਹ, ਸਾਰੀ ਦੁਨੀਆ ਨੂੰ ਨਸੀਹਤ ਦੇ ਰਿਹਾ। ਉਸ ਤੋਂ ਬਾਅਦ ਸਾਰੇ ਯੂਰਪ 'ਚ ਕਿਸਾਨਾਂ ਦਾ ਮੂਵਮੈਂਟ ਚੱਲ ਰਹੀ ਹੈ ਕਿਸੇ ਨਾ ਕਿਸੇ ਬਹਾਨੇ। ਪਹਿਲਾਂ ਚਾਹੇ ਜ਼ਮੀਨਾਂ ਚਲੀਆਂ ਗਈਆਂ ਸੀ, ਤੋਂ ਅੱਜ ਅਸਰਟ ਕਰਨ ਲੱਗੇ ਨੇ। ਉਹਦਾ ਮੈਸੇਜ ਬਹੁਤ ਵੱਡੇ ਪੱਧਰ ਦੇ ਉੱਤੇ ਗਿਆ। ਉਹ ਅਲੱਗ ਗੱਲ ਹੈ ਕਿ ਜਿੱਡਾ ਵੱਡਾ ਮੈਸੇਜ ਸੀ ਪੰਜਾਬ ਦੀ ਜਾਂ ਦੇਸ਼ ਦੀ ਕਿਸਾਨ ਮੂਵਮੈਂਟ ਜਾਂ ਸਾਡਾ ਇੰਟੈਲੈਕਚੁਅਲ ਉਹਨੂੰ ਓਡਾ ਵੱਡਾ ਬਣਾ ਕੇ ਪੇਸ਼ ਨਹੀਂ ਕਰ ਪਾਇਆ, ਕਿਉਂਕਿ ਆਉਂਦਿਆਂ ਹੀ ਫੁੱਟ ਪੈ ਗਈ, ਆਉਂਦਿਆਂ ਹੀ ਵੱਖ-ਵੱਖ ਚੀਜ਼ਾਂ ਜਿਹੜੀਆਂ ਸਭ ਦੇ ਸਾਹਮਣੇ ਖਿੰਡ ਗਈਆਂ। ਹੁਣ ਵੀ ਇੱਕ ਕ੍ਰਾਈਸਿਸ ਹੈ ਪੰਜਾਬ ਦੀ ਕਿਸਾਨ ਮੂਵਮੈਂਟ ਦਾ। ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, ਦੋ ਮੋਰਚੇ ਲੱਗੇ ਨੇ, ਇੱਕ ਸ਼ੰਭੂ ਤੇ ਇੱਕ ਖਨੌਰੀ। ਸ਼ੰਭੂ ਤੇ ਖਨੌਰੀ ਦੇ ਮੋਰਚੇ ਕੇਵਲ ਤੇ ਕੇਵਲ ਪੁਰਾਣੀਆਂ ਮੰਗਾਂ ਦਾ ਇੱਕ ਚਾਰਟਰ ਹੈ, ਜਿਹਦੇ ਚ ਐਮਐਸਪੀ ਦੇ ਪਿੱਛੇ ਕਾਨੂੰਨੀ ਬੈਕਿੰਗ ਦਾ ਕੁਐਸਚਨ ਹੈ ਤੇ ਬਾਕੀ ਨੇ ਉਹ ਕਹਿੰਦੇ ਸਾਡੀਆਂ ਮੰਗਾਂ ਕੇਵਲ ਕੇਂਦਰ ਸਰਕਾਰ ਦੇ ਨਾਲ, ਪੰਜਾਬ ਦੇ ਨਾਲ ਉਹ ਸ਼ਾਇਦ ਪਾਸ ਦੇ ਕੇ ਖੇਡਣ ਦਾ ਇੱਕ ਮਾਮਲਾ ਹੈ ਤੇ ਭਗਵੰਤ ਮਾਨ ਨਾਲ ਤੇ ਕੇਂਦਰ ਨਾਲ ਕਹਿੰਦੇ ਸਾਹਿਬ ਤੇ 19 ਮਾਰਚ ਨੂੰ ਇੱਕ ਮੀਟਿੰਗ ਹੋ ਰਹੀ। ਯੂਨਿਟੀ ਦੀ ਇੱਕ ਪ੍ਰੋਸੈਸ ਵੀ ਚੱਲਿਆ ਪਿਛਲੇ ਦਿਨਾਂ ਦੇ ਵਿੱਚ, ਇੱਕ ਮੀਟਿੰਗ ਵੀ ਹੋਈ ਹੈ 27 ਤਰੀਕ ਨੂੰ ਫੇਰ, ਪਰ ਬਹੁਤ ਜ਼ਿਆਦਾ ਗੱਲ ਨੇੜੇ ਲੱਗੀ ਨਹੀਂ ਹਜੇ। ਉਮੀਦ ਸਭ ਨੇ ਪ੍ਰਗਟ ਕੀਤੀ ਹੈ, ਕਿਉਂਕਿ ਕੋਈ ਵੀ ਧਿਰ ਕਹਿ ਨਹੀਂ ਸਕਦੀ ਪਬਲਿਕਲੀ। ਜਿਹੜੀ ਧਿਰ ਕਹੂਗੀ ਕਿ ਮੈਂ ਯੂਨਿਟੀ ਦੇ ਪੱਖ 'ਚ ਨਹੀਂ, ਸਮਝ ਲਓ ਲੋਕਾਂ ਦੇ ਉਹਦੇ ਤੋਂ ਲਹਿ ਗਿਆ, ਲੋਕਾਂ ਦੇ ਮੂੰਹੋਂ ਲਿਹਾ ਜਿਹੜਾ ਵੀ ਲੀਡਰ ਜਾਂ ਆਰਗੇਨਾਈਜੇਸ਼ਨ ਜਿਹੜੀ ਹੋਏਗੀ ਉਹਦੀ ਤਾਕਤ ਉਹ ਨਹੀਂ ਬਣ ਸਕੇਗੀ। ਇਸ ਲਈ ਜਿਹੜਾ ਨਹੀਂ ਵੀ ਅੰਦਰੋਂ ਪੱਖ 'ਚ, ਉਹ ਵੀ ਕਹਿਣਾ ਪੈਂਦਾ ਉਹਨੂੰ ਵੀ ਮਜਬੂਰੀ ਬਸ ਬਹਾਨਾ ਕੋਈ ਵੀ ਲਾਵੇ ਕਿ ਅਸੀਂ ਤਾਂ ਜੀ ਪੱਖ 'ਚ ਆ।
ਪਹਿਲਾਂ ਪਹਿਲਾਂ ਉਹ ਮੋਰਚੇ ਨੂੰ ਇਹ ਸੀ ਕਿ ਸਾਰਾ ਵਰਕਰ, ਸਾਰੇ ਲੋਕ ਸਾਡੇ ਨਾਲ ਆ ਬੈਠਣਗੇ, ਅਸੀਂ ਹੀ ਮੋਰਚੇ ਦੇ ਆਗੂ ਬਣ ਜਾਵਾਂਗੇ। ਬਾਕੀ ਲੋਕਾਂ ਨੂੰ ਕਿਹਾ ਕਿ ਘਰਾਂ 'ਚ ਬੈਠੇ ਨੇ, ਰਜਾਈਆਂ 'ਚ ਬੈਠੇ ਨੇ, ਫਲਾਨਾ ਢਿਮਕਾ। ਹਾਲਾਂਕਿ ਐਗਜ਼ੈਜਰੇਟਡ ਸ਼ਬਦਾਵਲੀ ਹੁੰਦੀ ਹੈ। ਹਰ ਜਥੇਬੰਦੀ ਦਾ, ਹਰ ਆਗੂ ਦਾ ਆਪਣਾ ਮਿਜਾਜ ਹੈ, ਆਪਣਾ ਤਰੀਕਾ ਹੈ, ਆਪਣੀ ਸਮਝਦਾਰੀ ਹੈ ਲੜਨ ਦੇ ਤਰੀਕਿਆਂ ਬਾਰੇ ਵੀ, ਸਮੇਂ ਬਾਰੇ ਵੀ, ਕਦੋਂ ਲੜਨਾ, ਕਦੋਂ ਕਹੀਂ ਨਹੀਂ ਲੜਨਾ, ਕਿਹੜੀਆਂ ਮੰਗਾਂ ਤੇ। ਹਾਲਾਂਕਿ ਜਿੰਨੀਆਂ ਮੰਗਾਂ ਉਹਨਾਂ ਦੀਆਂ ਨੇ, ਉਹਨਾਂ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਇੱਕ ਦੂਜੇ ਦੀਆਂ ਮੰਗਾਂ ਬਾਰੇ ਸਹਿਮਤੀ। ਤਰਜੀਹਾਂ 'ਚ ਫਰਕ ਜ਼ਰੂਰ ਹੈ ਕਿ ਕੀ ਕੇਵਲ ਖੇਤੀ ਮੰਡੀ ਪਾਲਿਸੀ ਦਾ ਡਰਾਫਟ ਹੈ ਜਿਹੜਾ, ਇਹ ਮੇਜਰ ਮੰਗ ਹੋਣੀ ਚਾਹੀਦੀ ਹੈ। ਉਹਨਾਂ ਨੇ ਕਹਿੰਦੇ ਨੇ ਕਿ ਪਹਿਲਾਂ ਸਾਡੇ ਵਾਲੀਆਂ ਜਿਤਵਾ ਲਓ, ਇਹ ਬਾਅਦ ਚ ਲੈ ਲਾਂਗੇ ਆਪਾਂ। ਐਸਕੇਐਮ ਕਹਿੰਦਾ ਇਹ ਬਹੁਤ ਬੜੀ ਮੰਗ ਹੈ ਤੇ ਇਹਦੇ ਨਾਲ ਜੇ ਇਹ ਬਣ ਗਈ ਪਾਲਿਸੀ, ਰਾਜਾਂ ਨੇ ਬਣਾ ਲਈ ਤੇ ਸਟੇਟ ਨੇ ਬਣਾ ਲਈ, ਤਾਂ ਮਿਲ ਵੀ ਜਾਵੇ ਕਾਨੂੰਨੀ ਗਰੰਟੀ, ਫਾਇਦਾ ਨਹੀਂ ਹੋਣਾ। ਇਹ ਆਪੋ ਆਪਣੇ ਵਿਚਾਰ ਨੇ, ਆਪੋ ਆਪਣੀਆਂ ਗੱਲਾਂ ਨੇ। ਵੈਸੇ ਤਾਂ ਜਦੋਂ ਵੀ ਸਮਝੌਤਾ ਹੁੰਦਾ, ਉਹ ਮਿਨੀਮਮ ਏਜੰਡੇ ਤੇ ਹੁੰਦਾ, ਕਿਉਂਕਿ ਵਿਚਾਰਧਾਰਾਵਾਂ ਅਲੱਗ ਨੇ, ਵੱਖ-ਵੱਖ ਚੀਜ਼ਾਂ ਨੇ। ਮਿਨੀਮਮ ਏਜੰਡੇ ਦੇ ਵਿੱਚ ਪਹਿਲਾਂ ਤਿੰਨ ਕਾਨੂੰਨ ਸੀਗੇ ਜਦੋਂ ਦਿੱਲੀ ਗਏ, ਬਾਅਦ ਦੇ ਵਿੱਚ ਐਮਐਸਪੀ ਦੀ ਡਿਮਾਂਡ ਵੀ ਆਈ ਸੀ, ਪੋਲੂਸ਼ਨ ਵਾਲੀ ਡਿਮਾਂਡ ਵੀ ਆਈ, ਬਾਅਦ ਦੇ ਵਿੱਚ ਬਿਜਲੀ ਵਾਲੀ ਡਿਮਾਂਡ ਵੀ ਆਈ, ਉਹ ਇੱਕ ਅਲੱਗ ਟਾਈਪ ਦੇ ਮਾਮਲਾ ਸੀ। ਹੁਣ ਘੱਟੋ ਘੱਟ ਜਿਨ੍ਹਾਂ ਤੇ ਸਹਿਮਤੀ ਹੋ ਸਕਦੀ ਹੈ, ਕੀ ਉਹ 5, 7, 10 ਮੰਗਾਂ ਹੈਗੀਆਂ? ਇਹਦੀ ਕਲੈਰਿਟੀ ਅਜੇ ਹੋਣੀ ਹੈ। ਸਭ ਨੇ ਕਹਿਤਾ ਸੋਚ ਕੇ ਆਏ, ਪਰ ਐਸਕੇਐਮ ਦਾ ਐਲਾਨ ਜਿਹੜਾ ਕੀਤਾ ਹੋਇਆ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ 12 ਮੰਗਾਂ ਉਹ ਨੇ ਜਿਹੜੀਆਂ ਭਗਵੰਤ ਮਾਨ ਨਾਲ 2023 ਚ ਇੱਕ ਮੀਟਿੰਗ ਹੋਈ ਸੀ, ਉਹ ਕਹਿੰਦੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਪੰਜਾਬ ਨਾਲ ਸੰਬੰਧਿਤ। ਪੰਜਾਬ ਨਾਲ ਸੰਬੰਧਿਤ ਮੰਗਾਂ ਚੋਂ ਕਾਫੀ ਮੰਗਾਂ ਨੇ। ਹਰ ਖੇਤ ਨੂੰ ਪਾਣੀ, ਹਰ ਘਰ ਨੂੰ ਸ਼ੁੱਧ ਪਾਣੀ ਦਾ ਮਾਮਲਾ ਵੀ ਇੱਕ ਵੱਡੀ ਮੰਗ ਹੈ ਉਸ ਸਾਰੇ ਮਾਮਲੇ ਦੇ ਵਿੱਚ, ਤੇ ਹੋਰ ਜਿਹੜੀਆਂ ਸਟੇਟ ਨਾਲ ਜੁੜੀਆਂ ਮੰਗਾਂ ਨੇ। ਔਰ ਘੱਟੋ ਘੱਟ 6-7 ਫਸਲਾਂ ਇਹੋ ਜਿਹੀਆਂ ਨੇ ਵੀ ਸਟੇਟ ਗਵਰਨਮੈਂਟ ਆਪ ਵੀ ਐਮਐਸਪੀ ਦੇਣ ਦੀ ਗੱਲ ਕਰੇ। ਤੇ ਇੱਕ ਨਵੀਂ ਮੰਗ ਜੋੜ ਦਿੱਤੀ ਹੈ ਐਸਕੇਐਮ ਨੇ ਵਿੱਚ, ਕੱਲ੍ਹ ਦੀ ਜਿਹੜੀ ਮੀਟਿੰਗ ਹੋਈ ਹੈ, ਉਹ ਇਹ ਜੋੜੀ ਹੈ ਕਿ ਜਿਹੜਾ ਲਾਅ, ਜਿਹੜਾ ਕਾਨੂੰਨ ਕੇਂਦਰ ਸਰਕਾਰ ਨੇ ਬਣਾਇਆ, ਕੇਂਦਰ ਸਰਕਾਰ ਨੇ ਇਹ ਲਾਅ ਬਣਾਤਾ ਵਾਟਰ ਐਕਟ ਦੇ ਵਿੱਚ ਸੋਧ ਕਰਕੇ ਕਿ ਹੁਣ ਕਿਸੇ ਵੀ ਇੰਡਸਟਰੀਅਲਿਸਟ ਦਾ ਪਾਣੀ ਨੂੰ ਖਰਾਬ ਪਲੀਤ ਕਰਨ ਦਾ, ਪਾਣੀ ਨੂੰ ਪ੍ਰਦੂਸ਼ਿਤ ਕਰਨ ਦੇ ਮਾਮਲੇ 'ਚ ਹੁਣ ਕੈਦ ਨਹੀਂ ਹੋਏਗੀ, FIR ਨਹੀਂ ਹੋਏਗੀ, ਹੁਣ ਕੇਵਲ ਜੁਰਮਾਨਾ ਹੋਏਗਾ। ਔਰ ਉਹ ਬਹੁਤ ਖਤਰਨਾਕ ਐਕਟ ਹੈ ਕੇਂਦਰ ਦਾ, ਤੇ ਪੰਜਾਬ ਸਰਕਾਰ ਨੇ ਉਹਦੇ ਤੇ ਅੰਗੂਠਾ ਲਾਤਾ, ਪੰਜਾਬ ਦੀ ਕੈਬਨਿਟ ਨੇ ਮਨਜ਼ੂਰ ਕਰਤਾ ਹੋਇਆ। ਅਸਲ 'ਚ 18 ਹੋਰ ਬੀਜੇਪੀ ਰੂਲਡ ਸਟੇਟਾਂ ਕਰ ਚੁੱਕੀਆਂ ਨੇ ਤੇ 19ਵਾਂ ਪੰਜਾਬ ਹੈ। ਇਹ ਬਾਕੀ ਬੀਜੇਪੀ ਰੂਲ ਤੋਂ ਬਿਨਾਂ ਜਿਹੜੀਆਂ ਸਟੇਟਾਂ ਨੇ, ਉਹ ਅਜੇ ਰਜਿਸਟ ਕਰ ਰਹੀਆਂ ਨੇ, ਉਹ ਨਹੀਂ ਪ੍ਰਵਾਨ ਕਰ ਰਹੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤਾਂ ਇਹ ਮੰਗ ਭਗਵੰਤ ਮਾਨ ਉਹਨਾਂ ਦੇ ਬਿਲਕੁਲ ਵਾਜਬ ਬਣਦੀ ਹੈ। ਇਸੇ ਢੰਗ ਦੇ ਨਾਲ ਜਿਹੜਾ ਡੈਮ ਸੇਫਟੀ ਐਕਟ ਹੈ, ਉਹ ਵੀ ਡਿਮਾਂਡ ਹੈ ਐਸਕੇਐਮ ਦੀ ਪੰਜਾਬ ਸਰਕਾਰ ਨਾਲ। ਉਹ ਡੈਮ ਸੇਫਟੀ ਐਕਟ ਦੀ ਮਨਜ਼ੂਰੀ ਦੇ ਕੇ ਪੰਜਾਬ ਦੀ ਸਰਕਾਰ ਨੇ ਆਪਦੇ ਪੈਰ ਕੁਹਾੜਾ ਮਾਰਿਆ। ਸਾਰੇ ਡੈਮਾਂ ਤੇ ਸਾਰੇ ਕੰਟਰੋਲ ਜਿੰਨੇ ਵਾਟਰ ਵਰਕਸ ਸੀ, ਪਰਮਾਨੈਂਟਲੀ ਗਵਰਨਮੈਂਟ ਆਫ ਇੰਡੀਆ ਨੂੰ ਦੇਣ ਦਾ ਤੁਸੀਂ ਫੈਸਲਾ ਕਰ ਲਿਆ ਉਹ ਸਾਰੇ ਮਾਮਲੇ ਦੇ ਵਿੱਚ। ਔਰ ਇਸੇ ਕਰਕੇ ਜਿਹੜੀਆਂ ਇਹ ਸਾਰੀਆਂ ਮੰਗਾਂ ਨੇ, ਹੁਣ ਕਿਹਾ ਇਹੀ ਗਿਆ 4 ਵਜੇ ਮੀਟਿੰਗ ਹੋਣੀ ਹੈ ਕੱਲ੍ਹ ਨੂੰ ਸ਼ਾਮ ਨੂੰ, ਚੀਫ ਮਿਨਿਸਟਰ ਆਪ ਬੈਠਣਗੇ ਮੀਟਿੰਗ 'ਚ, ਕਹਿੰਦੇ ਭਗਵੰਤ ਮਾਨ। ਪਰ ਹੱਸਦੇ ਹੱਸਦੇ ਕੁਝ ਲੋਕ ਇਹ ਕਹਿੰਦੇ ਨੇ ਕਿ ਚੀਫ ਮਿਨਿਸਟਰ ਦੀ ਸ਼ਾਮ ਜਲਦੀ ਹੋ ਜਾਂਦੀ ਹੈ, ਜੇ ਦਿਨ ਨੂੰ ਮੀਟਿੰਗ ਕਰੋ 5-7 ਘੰਟੇ ਹੋ ਸਕਦੀ ਹੈ, ਸ਼ਾਮ ਵਾਲੀ ਕਿਤੇ ਘੰਟਾ 2 ਘੰਟੇ 'ਚ ਨਿਬੜ ਨਾ ਜਾਵੇ, ਉਨੀ ਡਿਸਕਸ ਹੋਣਾ ਬੜਾ ਮੁਸ਼ਕਲ ਜਿਹਾ ਕੰਮ ਹੋ ਜਾਂਦਾ। ਉਹ ਇੱਕ ਅਲੱਗ ਗੱਲ ਹੈ। ਪਰ 4 ਵਜੇ ਇੱਕ ਮੀਟਿੰਗ ਹੈ ਤੇ ਜੇ ਉਹ ਪੋਸਟਪੋਨ ਨਾ ਹੋਵੇ ਕਿਸੇ ਕਾਰਨ ਕਰਕੇ, ਕਈ ਵਾਰ ਹੋ ਵੀ ਜਾਂਦੀਆਂ ਨੇ, ਤੇ ਉਹ ਪੋਸਟਪੋਨ ਨਾ ਹੋਣ ਦਾ ਇੱਕੋ ਇੱਕ ਕਾਰਨ ਹੈ ਕਿਉਂਕਿ 5 ਮਾਰਚ 'ਚ ਬਹੁਤਾ ਸਮਾਂ ਨਹੀਂ ਬਚਿਆ ਤੇ ਉਹਦੇ ਲਈ ਪੰਜਾਬ ਦੀਆਂ ਮੰਗਾਂ ਤੋਂ ਇਲਾਵਾ ਗਵਰਨਮੈਂਟ ਆਫ ਇੰਡੀਆ ਦੀਆਂ ਵੀ ਮੰਗਾਂ ਨੇ। ਹੁਣ ਉਹ ਤਿੰਨ ਮੋਰਚੇ ਪੰਜਾਬ ਦੇਖੂਗਾ ਲਗਾਤਾਰ ਚੱਲਦੇ। ਇਹਦਾ ਮਤਲਬ ਕੀ ਪੰਜਾਬ ਦੀ ਸਰਕਾਰ ਦੀ ਇੰਨੀ ਅਹਿਮੀਅਤ ਤੇ ਇਸ ਲੈਵਲ ਦਾ ਹੈ, ਔਰ ਸੰਭਵ ਇਹ ਵੀ ਹੈ, ਔਰ ਜਿਹੜਾ ਕਿ ਸੰਭਵ ਹੀ ਨਹੀਂ ਬਲਕਿ ਆਰਗੂਮੈਂਟ ਕਿਸਾਨਾਂ ਦਾ ਵੀ ਤੇ ਮਜ਼ਦੂਰਾਂ ਦਾ ਵੀ ਸਭ ਦਾ ਬਣਨਾ ਚਾਹੀਦਾ ਕਿ ਜਿਹੜਾ ਬਲਡੋਜ਼ਰ ਕਲਚਰ ਯੂਪੀ ਤੋਂ ਉਧਾਰਾ ਲਿਆਂਦਾ ਹੈ ਪੰਜਾਬ ਦੀ ਸਰਕਾਰ ਨੇ, ਇਹ ਬੇਹੱਦ ਖਤਰਨਾਕ ਹੈ ਬਲਡੋਜ਼ਰ ਜਸਟਿਸ। ਔਰ ਸਾਡੀ ਲੀਡਰਸ਼ਿਪ ਨੂੰ ਇਹ ਵੀ ਚਾਹੀਦਾ ਕਿ ਉਸ ਲੈਵਲ ਤੇ ਗੱਲ ਹੋਵੇ। ਇੱਕ ਖਤਰਨਾਕ ਪਹਿਲੂ ਹੋਰ ਹੈ, ਸਾਰੇ ਕਿਸਾਨ ਆਗੂਆਂ ਨੂੰ ਸੱਦਾ ਪੁਲਿਸ ਦਿੰਦੀ ਹੈ, ਇੰਟੈਲੀਜੈਂਸ ਦਿੰਦੀ ਹੈ। ਪੋਲੀਟੀਕਲ ਲੀਡਰਸ਼ਿਪ ਕਿੱਥੇ ਗਈ, ਸਿਵਲ ਲੀਡਰਸ਼ਿਪ ਕਿੱਥੇ ਗਈ? ਔਰ ਜੇ ਦੇਣਾ ਤਾਂ ਐਗਰੀਕਲਚਰ ਸੈਕਟਰੀ ਦੇ ਦੇ ਸੱਦਾ, ਡਾਇਰੈਕਟਰ ਐਗਰੀਕਲਚਰ ਦੇ ਦੇ ਜੇ ਖੇਤੀਬਾੜੀ ਦੀਆਂ ਡਿਮਾਂਡਸ ਨੇ। ਅੱਜ ਵੀ ਐਸਕੇਐਮ ਨੂੰ ਚਿੱਠੀਆਂ ਤਾਂ ਆਈਆਂ ਨੇ ਤੇ ਜਿਹੜਾ ਫੋਨ ਕਰ ਰਿਹਾ ਉਹ ਏਆਈਜੀ ਇੰਟੈਲੀਜੈਂਸ ਕਰ ਰਿਹਾ। ਇਹਦਾ ਮਤਲਬ ਚਾਰੇ ਪਾਸੇ ਜਿਹੜਾ ਪੁਲਿਸ ਦਾ ਅਹਿਮੀਅਤ ਹੈ ਜਿਹੜੀ ਸਾਰੇ ਮਾਮਲਿਆਂ ਦੇ ਵਿੱਚ, ਉਹ ਬੇਹੱਦ ਖਤਰਨਾਕ ਹੈ। ਔਰ ਉਹ ਇਹ ਗੱਲ ਕੋਈ ਇਹ ਨਹੀਂ ਕਿ ਤੁਹਾਨੂੰ ਕੋਈ ਪੁਲਿਸ ਇਹ ਲੱਗਦੀ ਹੈ, ਪਰ ਗੱਲ ਕੇਵਲ ਇੰਨੀ ਹੁੰਦੀ ਹੈ ਕਿ ਤੁਸੀਂ ਸਿਵਲ ਪ੍ਰਸ਼ਾਸਨ ਜਾਂ ਪੋਲੀਟੀਕਲ ਲੀਡਰਸ਼ਿਪ ਨੂੰ ਕਿਸੇ ਜ਼ਮਾਨੇ ਦੇ ਵਿੱਚ ਜਦੋਂ ਮੂਵਮੈਂਟਾਂ ਲੜਦੇ ਸੀ ਲੋਕ, ਉਹਨਾਂ ਹਲਕਿਆਂ ਦੇ ਐਮਐਲਏ ਐਮਪੀ ਵਿੱਚ ਵਿਚਾਲਾ ਪਵਾ ਕੇ ਮੀਟਿੰਗਾਂ ਕਰਾਉਂਦੇ ਸੀ, ਪੋਲੀਟੀਕਲ ਲੀਡਰਸ਼ਿਪ ਦੂਜੀ ਲੀਡਰਸ਼ਿਪ ਨਾਲ ਤਾਲਮੇਲ ਰੱਖਦੀ ਸੀ। ਫਿਰ ਸਿਵਲ ਪ੍ਰਸ਼ਾਸਨ ਆਇਆ ਡਿਪਟੀ ਕਮਿਸ਼ਨਰ ਥਰੂ, ਕਿਉਂਕਿ ਉਹ ਮੈਜਿਸਟ੍ਰੇਟ ਵੀ ਹੁੰਦਾ ਨਾਲ, ਉਹਦੇ ਕੋਲ ਮੈਜਿਸਟ੍ਰੇਟੀ ਹੱਕ ਹੁੰਦੇ ਨੇ। ਪੁਲਿਸ ਕੋਲ ਤਾਂ ਕੋਈ ਹੱਕ ਨਹੀਂ ਡੰਡੇ ਤੋਂ ਇਲਾਵਾ ਪ੍ਰੈਕਟੀਕਲੀ। ਪੁਲਿਸ ਕੇਵਲ ਲਾਅ ਐਂਡ ਆਰਡਰ ਦੇ ਇਸ਼ੂ ਲਈ ਹੁੰਦੀ ਹੈ ਤੇ ਜਾਂ ਬਾਕੀ ਓਵਰਆਲ ਸਿਵਲ ਆਰਡਰ ਦੇ ਲਈ। ਤੇ ਉਹ ਬੁਲਾਇਆ ਗਿਆ ਖੈਰ ਐਸਕੇਐਮ ਨੂੰ, ਔਰ ਉਹਦੇ ਚ ਆਰਗੂਮੈਂਟ ਦੇ ਲੈਵਲ ਤੇ ਕਿਸ ਲੈਵਲ ਤੇ ਪੰਜਾਬ ਸਰਕਾਰ ਜਾਂਦੀ ਹੈ, ਇੱਕੋ ਟਾਈਮ ਮੰਨਣ ਦੀ ਸੰਭਾਵਨਾ ਤਾਂ ਨਹੀਂ ਲੱਗਦੀ ਕਿ ਕੀ 5 ਮਾਰਚ ਵਾਲਾ ਜਿਹੜਾ ਮੋਰਚਾ ਹੈ ਉਹ ਕੱਲ ਦੀ ਮੀਟਿੰਗ ਤੋਂ ਬਾਅਦ ਪੋਸਟਪੋਨ ਵੀ ਹੋ ਸਕਦਾ ਹੈ। ਚੀਫ ਮਿਨਿਸਟਰ ਇੰਨਾ ਕਰ ਸਕਦਾ ਕਿ ਜਿੰਨੀਆਂ ਮੰਗਾਂ ਨੇ ਉਹ ਤੁਰੰਤ ਹੀ ਕੱਲ੍ਹ ਨੂੰ ਕਹਿ ਦੇ ਮੰਨ ਲਈਆਂ ਗਈਆਂ ਨੇ ਤੇ ਠੀਕ ਹੈ ਜੀ, ਬਾਕੀ ਕੁਝ ਨਾ ਕੁਝ ਹੋਰ ਟਾਈਮ ਦੇ ਦਿਓ। ਜਾਂ ਜੇ ਨਾ ਹੋ ਪਾਇਆ ਤਾਂ ਉਦੋਂ ਅਗਲਾ ਸਟੈਪ ਇਹ ਹੋਏਗਾ, ਇੱਕ ਇਹ ਕਰਨ ਵਾਲਾ ਕਿਸਾਨਾਂ ਦੇ ਨਾਲ ਰਲ ਕੇ ਤੇ ਚੀਫ ਮਿਨਿਸਟਰ ਇੱਕ ਸਾਂਝੀ ਰਾਏ ਤਾਂ ਕਰ ਸਕਦੇ ਨੇ।
ਉਹ ਸਾਂਝੀ ਰਾਏ ਰੱਖੀ ਕਿ ਚੰਡੀਗੜ੍ਹ ਇੱਕ ਟਾਪੂ ਨਹੀਂ ਹੈ, ਉਹ ਪੰਜਾਬ ਦੀ ਰਾਜਧਾਨੀ ਹੈ। ਕਿਸੇ ਵੀ ਬੰਦੇ ਨੂੰ, ਵਿਅਕਤੀ ਨੂੰ, ਕਿਸੇ ਜਥੇਬੰਦੀ ਨੂੰ, ਕਿਸੇ ਗਰੁੱਪ ਨੂੰ ਪੀਸਫੁਲ ਤਰੀਕੇ ਦੇ ਨਾਲ ਚੰਡੀਗੜ੍ਹ ਦੀ ਹਦੂਦ 'ਚ ਪ੍ਰੋਟੈਸਟ ਕਰਨ ਦਾ ਹੱਕ ਕਿਉਂ ਨਹੀਂ ਹੈ? ਜੇਕਰ ਇਹ ਦਿੱਲੀ ਦੇ ਮਾਮਲੇ ਦੇ ਵਿੱਚ ਹੋ ਸਕਦਾ, ਹਰਿਆਣਾ ਆਪਣੀਆਂ ਸੜਕਾਂ ਰੋਕੀ ਬੈਠਾ, ਕੰਕਰੀਟ ਲਾਤਾ, ਕਿੱਲਾਂ ਲਾਤੀਆਂ ਨੇ, ਤਾਂ ਜਿਹੜਾ ਡੈਮੋਕ੍ਰੈਟਿਕ ਰਾਈਟਸ ਖੋਹ ਲੈਣੇ ਲੋਕਾਂ ਦੇ, ਤੁਸੀਂ ਤਾਂ ਬੁਲਡੋਜ਼ਰ ਚਲਾ ਦਿਓ ਜਿੱਥੇ ਮਰਜ਼ੀ ਜਾ ਕੇ, ਕੋਈ ਬੰਦਾ ਰੋ ਵੀ ਨਹੀਂ ਸਕਦਾ ਤੁਹਾਡੇ ਕੋਲ ਆ ਕੇ, ਤੁਹਾਡੇ ਪੀਸਫੁਲ ਕਿਸੇ ਮੈਦਾਨ ਦੇ ਵਿੱਚ ਬੈਠ ਕੇ, ਜਿਹੜਾ ਕਿ ਫੰਡਾਮੈਂਟਲ ਰਾਈਟ ਹੈ ਕਿਸੇ ਵਿਅਕਤੀ ਦਾ, ਸੰਵਿਧਾਨਕ ਹੱਕ ਹੈ, ਫਰੀਡਮ ਆਫ ਐਕਸਪ੍ਰੈਸ਼ਨ ਜਿਹਨੂੰ ਕਿਹਾ ਜਾਂਦਾ, ਵਿਚਾਰਾਂ ਦੀ ਆਜ਼ਾਦੀ ਜਿਹਨੂੰ ਕਹੀ ਜਾਂਦੀ ਹੈ। ਕੀ ਇਹਦੇ ਤੇ ਕਹਿਣਗੇ? ਨਹੀਂ ਤਾਂ ਫਿਰ ਇਹ ਹੋ ਗਿਆ ਕਿ ਸਾਡਾ ਲੀਡਰ ਟਾਪੂ 'ਚ ਵਸ ਗਏ ਜਾ ਕੇ, ਸਭ ਨੇ ਘਰ ਉੱਥੇ ਬਣਾ ਲਏ, ਬਿਊਰੋਕ੍ਰੇਸੀ ਉੱਥੇ ਰਹਿੰਦੀ ਹੈ, ਪੁਲਿਸ ਦੇ ਵੱਡੇ ਅਫਸਰ ਉੱਥੇ ਰਹਿੰਦੇ ਨੇ, ਪੋਲੀਟੀਸ਼ੀਅਨ ਉੱਥੇ ਰਹਿੰਦੇ ਨੇ, ਆਲੇ ਦੁਆਲੇ ਇੱਕ ਜਾਲ ਯੂਟੀ ਦਾ ਬੁਣ ਲਿਆ, ਤਾਂ ਲੋਕ ਕਿਹਨੂੰ ਸੁਣਾਉਣਗੇ ਜਾ ਕੇ? ਪੰਜਾਬ ਦੀ ਧਰਤੀ ਤੇ ਕੁੱਟ ਖਾਣਗੇ, ਮੁੜ ਜਾਣਗੇ? ਜਾਂ ਯੂਟੀ ਦੀ ਧਰਤੀ ਕਿਉਂ ਨਹੀਂ ਉਸ ਪੱਧਰ ਦੇ ਉੱਤੇ ਖੋਲੀ ਜਾਂਦੀ ਹੈ ਇਸ ਮਾਮਲੇ ਦੇ ਵਿੱਚ? ਔਰ ਜੇ ਕੋਈ ਚੱਜ ਦਾ ਚੀਫ ਮਿਨਿਸਟਰ ਆਵੇ, ਅੱਜ ਤੱਕ ਨਹੀਂ ਆਇਆ, ਬਾਦਲਾਂ ਵੇਲੇ, ਅਮਰਿੰਦਰ ਵੇਲੇ ਕਿਸੇ ਨੇ ਨਹੀਂ ਕਿਹਾ, ਨਾ ਇਹਨਾਂ ਨੇ ਕਹਿਣਾ, ਤਾਂ ਉਹ ਘੱਟੋ ਘੱਟ ਦਾਅਵੇਦਾਰੀ ਤਾਂ ਕਹੂਗਾ ਨਾ ਕਿ ਸਾਡਾ ਹੁਕਮ, ਪੰਜਾਬ ਗਵਰਨਮੈਂਟ ਚੰਡੀਗੜ੍ਹ 'ਚ ਬੰਦ ਕਰੇ ਤਾਂ ਕਰੇ, ਕਿਉਂਕਿ ਸਾਡੀ ਕੈਪੀਟਲ ਆ ਉਹ। ਜਿੱਥੇ ਜਿੱਥੇ ਸਾਡੇ ਦਫ਼ਤਰ ਨੇ, ਜਿੱਧਰ ਸਾਡੇ ਗਰਾਊਂਡ ਨੇ, ਉੱਥੇ ਆਉਣ ਦੀ ਇਜਾਜ਼ਤ ਉਹਨਾਂ ਨੂੰ ਹੋਣੀ ਚਾਹੀਦੀ। ਅਸੀਂ ਆਪ ਹੀ ਨੈਗੋਸ਼ੀਏਟ ਕਰ ਲਾਂਗੇ, ਗੱਲਬਾਤ ਕਰ ਲਾਂਗੇ। ਔਰ ਜੇ ਨਹੀਂ ਕਰਦੇ ਤਾਂ ਇਹਦਾ ਮਤਲਬ ਮਾਮਲੇ ਅਜੇ ਕਾਫੀ ਹੋਰ ਨੇ ਜਿਹੜੇ ਸਾਨੂੰ ਲੱਗ ਰਹੇ ਨੇ ਕਿ ਆਹ ਮਾਮਲੇ ਨੇ, ਇਹਦੇ ਤੋਂ ਅੱਗੇ ਵੀ ਗੱਲਾਂ ਬਾਤਾਂ ਉਸ ਪੱਧਰ ਦੇ ਉੱਤੇ ਹੋਣੀਆਂ। ਇਸ ਲਈ ਕੱਲ ਕਾਫੀ ਦਿਲਚਸਪੀ ਵਾਲਾ ਟਾਈਮ ਰਹੂਗਾ, ਸਮਾਂ ਰਹੂਗਾ, ਕਿੰਨੀਆਂ ਕੁ ਮੰਗਾਂ ਤੇ ਕਿੰਨੀਆਂ ਕੁ ਗੱਲਾਂ ਹੋ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਤਾਂ ਇੱਕ ਮੋਡ ਦੇ ਵਿੱਚ ਹੈ ਵੀ ਜਿਹੜੀ ਐਗਰੀਕਲਚਰ ਪਾਲਿਸੀ ਹੈ ਉਹਨਾਂ ਦੀ, ਡਰਾਫਟ ਬਣਿਆ, ਉਹ ਡਰਾਫਟ ਕਿਉਂ ਵਿਧਾਨ ਸਭਾ 'ਚ ਚਰਚਾ 'ਚ ਨਹੀਂ ਲਿਆ ਰਹੇ? ਹੁਣ ਵੀ ਦੋ ਲੰਘ ਗਏ, ਅੱਗੇ ਹੁਣ ਬਜਟ ਸੈਸ਼ਨ ਆਊਗਾ, ਉਹਦੇ 'ਚ ਕੋਈ ਚਰਚਾ ਆਏ। ਜੇ ਗਵਰਨਮੈਂਟ ਆਫ ਇੰਡੀਆ the draft ਬਿਲਕੁਲ ਰੱਦ ਕਰਨਾ ਚਾਹੀਦਾ, ਜਿਹੜਾ ਉਹਦਾ ਰਾਈਟ ਨਹੀਂ ਹੈ ਇੱਥੇ ਇੰਟਰਫੇਅਰ ਕਰਨ ਦਾ, ਤਾਂ ਪੰਜਾਬ ਦੀ ਆਪਣੀ ਪਾਲਿਸੀ ਵੀ ਤਾਂ ਕੋਈ ਹੋਣੀ ਚਾਹੀਦੀ, ਪੰਜਾਬ ਦੀ ਆਪਣੀ ਵਾਟਰ ਪਾਲਿਸੀ ਵੀ ਹੋਣੀ ਚਾਹੀਦੀ, ਜਿਹੜੀ ਪਾਲਿਸੀ ਪਾਣੀ ਦੀ ਬਚਤ ਵੀ ਕਰੇ ਤੇ ਬਾਕੀ ਚੀਜ਼ਾਂ ਦੇ ਬਾਰੇ ਵੀ ਕਰੇ। ਤੇ ਇਹ ਕੋਈ ਇੱਕ ਸਰਕਾਰ ਨਹੀਂ, ਇਹ ਕੰਟੀਨਿਊ ਪ੍ਰੋਸੈਸ ਹੈ। ਕਾਲਕੜ ਸਾਹਿਬ ਸੀ ਇਹ, ਡਾਕਟਰ ਜੀਐਸ ਕਾਲਕੜ, ਬਹੁਤ ਬੜੇ ਕੱਦ ਦੇ ਜਿਹੜੇ ਐਗਰੋ ਇਕਨੋਮੀ ਜਿਹੜੇ ਸਾਇੰਟਿਸਟ ਸੀਗੇ, ਬੜੀ ਦੇਰ ਡਾਇਰੈਕਟਰ ਰਹੇ ਪੰਜਾਬ ਦੇ, ਹੋਰ ਬਹੁਤ ਹੁੰਦੇ ਆ। ਤੇ ਜਦੋਂ ਉਹ ਸੀਗੇ ਚੇਅਰਮੈਨ ਫਾਰਮਰ ਕਮਿਸ਼ਨ ਦੇ, ਉਹਨਾਂ ਨੇ ਵੀ ਇੱਕ ਪਾਲਿਸੀ, ਡਰਾਫਟ ਪਾਲਿਸੀ ਦਿੱਤੀ ਸੀ। ਉਦੋਂ ਬਾਅਦ ਅਜੇ ਵੀਰ ਜਾਖੜ ਆਇਆ ਕਾਂਗਰਸ ਦੀ ਗਵਰਨਮੈਂਟ ਵੇਲੇ, ਅਮਰਿੰਦਰ ਸਿੰਘ ਵੇਲੇ, ਉਹਨਾਂ ਨੇ ਵੀ ਇੱਕ ਪਾਲਿਸੀ, ਡਰਾਫਟ ਪਾਲਿਸੀ ਦਿੱਤੀ ਸੀ। ਤੇ ਹੁਣ ਪੀਏਯੂ ਤੋਂ ਡਾਕਟਰ ਸੁਖਪਾਲ ਨੂੰ ਲਾਤਾ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਆ ਕੇ ਇਹ ਵੀ ਪਾਲਿਸੀ ਦਿੱਤੀ ਹੋਈ ਹੈ। ਤੇ ਪਾਲਿਸੀ ਜੇ ਅਲਮਾਰੀਆਂ 'ਚ ਹੀ ਰਹਿਣੀ ਹੈ, ਉਹਦਾ ਫਾਇਦਾ ਕੀ ਹੈ? ਇੰਨੀ ਐਨਰਜੀ ਲੋਕਾਂ ਦੇ, ਇੰਨੇ ਟੈਕਸਾਂ ਤੋਂ ਕਮਾਇਆ ਪੈਸਾ ਬਰਬਾਦ ਕਰਕੇ ਮੀਟਿੰਗਾਂ ਦੇ ਵਿੱਚ, ਫਾਇਦਾ ਕੀ ਹੈ?
ਘੱਟੋ ਘੱਟ ਉਹ ਪਾਲਿਸੀ ਆਵੇ ਜਿਹੜੀ ਪਾਲਿਸੀ ਦੇ ਨਾਲ ਕੋਈ ਗੱਲ ਅੱਗੇ ਤੁਰੂਗੀ, ਫੇਰ ਹੀ ਕੋਈ ਪਲਾਨਿੰਗ ਬਣੂਗੀ, ਫੇਰ ਹੀ ਉਹਦੇ ਨਾਲ ਹੀ ਜੋੜ ਕੇ ਕੋਈ ਨਾ ਕੋਈ ਪੈਸਾ ਰੱਖਿਆ ਜਾਊਗਾ, ਨਹੀਂ ਤਾਂ ਕੁਝ ਨਹੀਂ ਹੋਣਾ। ਇਸ ਲਈ ਕੱਲ੍ਹ ਦੀ ਮੀਟਿੰਗ ਦਾ ਇਹ ਉਹ ਡਰਾਫਟ ਪਾਲਿਸੀ ਨੂੰ ਇੰਪਲੀਮੈਂਟ ਕਰਨ ਦਾ ਵੀ ਏਜੰਡਾ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੋ ਸਕਦਾ, ਕਿਉਂਕਿ ਐਸਕੇਐਮ ਦਾ ਪੰਜਾਬ ਨਾਲ ਜੁੜਿਆ ਹੋਇਆ ਮੰਗ ਹੈਗੀ ਹੈ, ਮੇਨ ਮੰਗਾਂ 'ਚ ਪਹਿਲੀਆਂ 12 ਮੰਗਾਂ ਦੇ ਵਿੱਚੋਂ ਜਿਹੜੀ ਇੱਕ ਮੰਗ ਸ਼ਾਮਲ ਹੈ। ਕਿੰਨੀਆਂ ਤੇ ਗੱਲ ਹੋਣ, ਮੈਨੂੰ ਨਹੀਂ ਲੱਗਦਾ ਐਡੇ ਵੱਡੇ ਏਜੰਡੇ ਤੇ ਗੱਲ ਹੋ ਪਾਏਗੀ ਇੰਨੇ ਕੁ ਸਮੇਂ 'ਚ, ਪਰ ਜਿੰਨੀਆਂ ਤੇ ਵੀ ਹੋਏਗੀ ਪ੍ਰਾਇਓਰਟੀ ਦੇ ਨਾਲ, ਉਦੋਂ ਬਾਅਦ ਉਹ ਇੰਪਲੀਮੈਂਟ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਇਹ ਜ਼ਿਆਦਾ ਜ਼ਰੂਰੀ ਚੀਜ਼ ਹੈ। ਖੈਰ, ਜੇ ਭਗਵੰਤ ਮਾਨ ਹੋਣੀ ਕੱਲ੍ਹ ਨੂੰ ਤਾਂ ਮੀਟਿੰਗ ਰੱਖੀ, ਐਡੀ ਜਲਦੀ ਪੜ੍ਹ ਪੁੜ੍ਹ ਵੀ ਨਹੀਂ ਸਕਣਗੇ ਇਹਨਾਂ ਮੰਗਾਂ ਤੇ। 2-4 ਦਿਨ ਪੜ੍ਹਦੇ ਐਕਸਪਰਟ ਪਹਿਲਾਂ ਆਪਣੀਆਂ ਮੀਟਿੰਗਾਂ ਬੁਲਾਉਂਦੇ ਐਸਕੇਐਮ ਤੋਂ ਪਹਿਲਾਂ। ਜ਼ਰੂਰੀ ਇਹ ਸੀ ਕਿ ਐਸਕੇਐਮ ਤੋਂ ਪਹਿਲਾਂ ਆਪਦੇ ਫਾਰਮਰ ਕਮਿਸ਼ਨ, ਆਪਦੇ ਇੰਟੈਲੈਕਚੁਅਲ ਦੀ ਮੀਟਿੰਗ ਬੁਲਾਉਂਦੇ ਭਗਵੰਤ ਮਾਨ, ਪੀਏਯੂ ਦੀ ਬੁਲਾਉਂਦੇ, ਇਕਨੋਮਿਸਟਾਂ ਦੀ ਬੁਲਾਉਂਦੇ ਵੀ ਕਿਸਾਨ ਆਉਣਗੇ, ਮੈਂ ਕੀ ਕਰ ਸਕਦਾ। ਆਪਦੇ ਬਿਊਰੋਕਰੇਟਸ ਦੀ ਮੀਟਿੰਗ ਬੁਲਾਉਂਦੇ, ਆਪਣੇ ਕੈਬਨਿਟ ਨੂੰ ਪੁੱਛਦੇ ਵੀ ਕਿਸਾਨ ਆਉਣਗੇ, ਆਪਾਂ ਕੀ ਕਰ ਸਕਦੇ ਹਾਂ। ਜੇ ਸੁੱਚੇ ਮੂੰਹ ਬਹਿ ਜਾਣਾ ਉੱਥੇ ਤਾਂ ਸਮਝ ਹੀ ਨਹੀਂ ਆਉਂਦੀ ਗੱਲ ਦੀ, ਫਿਰ ਫੈਸਲੇ ਨਹੀਂ ਹੁੰਦੇ। ਫੈਸਲੇ ਲਈ ਪਹਿਲਾਂ ਇੱਕ ਹੋਮਵਰਕ ਕਰਨਾ ਪੈਂਦਾ। ਸਕੂਲ ਦਾ ਬੱਚਾ ਵੀ ਹੋਮਵਰਕ ਕਰਕੇ ਐਗਜ਼ਾਮ ਲਈ ਜਾਂਦਾ। ਤੁਸੀਂ ਬਿਨਾਂ ਉਹਦੇ ਤੋਂ ਐਡੇ ਵੱਡੇ ਐਗਜ਼ਾਮ ਲਈ ਜਾਓਗੇ ਆਰਗੂਮੈਂਟ ਕਰਨ ਦੇ ਲਈ, ਤਾਂ ਉਹਦੇ ਚ ਸੰਭਾਵਨਾਵਾਂ ਘੱਟ ਹੁੰਦੀਆਂ ਨੇ, ਇੱਕ ਰਵਾਇਤ ਪੂਰੀ ਹੋ ਜਾਂਦੀ ਹੈ ਕਿ ਆਪਾਂ ਮੀਟਿੰਗ ਕਰ ਲਈ। ਜਦੋਂ ਸਾਡਾ ਪੋਲੀਟੀਸ਼ੀਅਨ ਗੰਭੀਰ ਹੋਏਗਾ ਤਾਂ ਸ਼ਾਇਦ ਉਧਰ ਨੂੰ ਸੋਚਣ ਲੱਗੇ। ਜੇ ਸੋਚਣ ਲੱਗੇ ਤਾਂ ਥੋੜਾ ਬਹੁਤ ਪ੍ਰੋਬਲਮ ਕਿਸੇ ਨਾ ਕਿਸੇ ਰੂਪ ਚ ਹੱਲ ਹੋਣ ਵੱਲ ਵੀ ਅੱਗੇ ਵਧਣਗੀਆਂ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।